ਲੈ ਵੀ ਦੋਸਤੋ, ਕਹਿੰਦੇ ਹੁੰਦੇ ਨੇ ਵੀ ਜਿਹਨੇ ਕੀਤੀ ਸ਼ਰਮ ਉਹਦੇ ਫੁੱਟੇ ਕਰਮ। ਕੰਮ ਦੀ ਕੋਈ ਸ਼ਰਮ ਨਹੀਂ ਹੁੰਦੀ, ਉਹ ਚਾਹੇ ਬੱਕਰੀਆਂ ਹੋਣ ਜਾਂ ਹੋਣ ਭੇਡਾਂ। ਅਜਿਹਾ ਹੀ ਕੀਤਾ ਇਹਨਾਂ ਦੋ ਦੋਸਤਾਂ ਨੇ। ਜੇ ਇਹਨਾਂ ਦੋਸਤਾਂ ਦੀ ਗੱਲ ਕਰੀਏ, ਇਹਨਾਂ ਦੇ ਵਿੱਚੋਂ ਇੱਕ ਬੀ ਏ ਐਲ ਐਲ ਬੀ ਤੇ ਦੂਜਾ ਬਾਈ ਜੀ ਗ੍ਰੈਜੂਏਟ ਹੈ, ਯਾਨੀ ਕਿ ਚੰਗੇ ਪੜ੍ਹੇ ਲਿਖੇ ਨੇ। ਇਹਨਾਂ ਨੇ ਲੋਕਾਂ ਦੀ ਪਰਵਾਹ ਕੀਤੇ ਬਿਨਾਂ ਉਹ ਕੰਮ ਕੀਤਾ ਜਿਸ ਨੂੰ ਲੋਕ ਕਹਿੰਦੇ ਆ ਵੀ ਇਸ ਚੋਂ ਮੁਸਕ ਮਾਰਦੀ ਆ। ਉਹ ਕੰਮ ਆਗਾ ਭੇਡਾਂ ਦਾ ਕੰਮ। ਕਹਿੰਦੇ ਹੁੰਦੇ ਨੇ ਵੀ ਜਾਂ ਤਾਂ ਰਾਹ ਪੈ ਜਾਣੀ ਹੈ ਜਾਂ ਫਿਰ ਬਾਹ ਪੈ ਜਾਣੀ ਹੈ। ਬਾਈ ਕਹਿੰਦਾ ਬਈ ਇਹ ਕੰਮ ਤਾਂ ਬੱਕਰੀਆਂ ਤੋਂ ਵੀ ਜ਼ਿਆਦਾ ਵਧੀਆ, ਕੋਈ ਮੁਸਕ ਨਹੀਂ ਮਾਰਦੀ, ਸਗੋਂ ਕਮਾਈ ਆ, ਉਹ ਵੀ ਥੋੜ੍ਹੀ ਨਹੀਂ ਬਹੁਤ ਜ਼ਿਆਦਾ। ਬਾਈ ਸੌ ਭੇਡਾਂ ਚੋਂ ਦਸ ਲੱਖ ਰੁਪਈਆ ਕਮਾ ਰਹੇ ਨੇ, ਖਰਚਾ ਘੱਟ ਕਮਾਈ ਜ਼ਿਆਦਾ। ਕਿਵੇਂ? ਚਲੋ ਕਰਦੇ ਹਾਂ ਬਾਈ ਨਾਲ ਗੱਲਬਾਤ ਵੀ ਇਹ ਹੋ ਕਿਵੇਂ ਰਿਹਾ। ਆਜੋ ਬਾਈ, ਤੇ ਚੱਲਦੀ ਵੀਡੀਓ ਲਾਈਕ ਸ਼ੇਅਰ ਤੇ ਕਮੈਂਟ ਕਰਕੇ ਜਰੂਰ ਜਾਇਓ ਵੀ ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ। ਆਜੋ ਬਾਈ ਜੀ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਨੇ ਬਾਈ ਜੀ?
ਬਹੁਤ ਵਧੀਆ ਜੀ, ਠੀਕ ਠਾਕ ਜੀ।
ਠੀਕ ਠਾਕ ਬਾਈ। ਨਾਮ ਕੀ ਹੈ ਬਾਈ ਜੀ ਆਪਣਾ ਜੀ?
ਮੇਰਾ ਨਾਮ ਸਿਕੰਦਰ ਸਿੰਘ ਹੈ ਜੀ। ਸਾਡੇ ਫਾਰਮ ਦਾ ਨਾਮ ਹੈ ਜਿਹੜਾ ਉਹ ਹੈਗਾ ਪੰਜਾਬ ਸ਼ੀਪ ਫਾਰਮ ਜੀ।
ਸਿਕੰਦਰ ਸਿੰਘ। ਠੀਕ ਹੈ ਜੀ। ਪਿੰਡ ਕਿਹੜਾ ਬਾਈ ਜੀ ਇਹ?
ਪਿੰਡ ਦਰਿਆਪੁਰ, ਤਹਿਸੀਲ ਬੁਢਲਾਡਾ, ਜ਼ਿਲ੍ਹਾ ਮਾਨਸਾ, ਪੰਜਾਬ ਇਹਦੀ ਲੋਕੇਸ਼ਨ ਹੈ ਜੀ।
ਹਾਂਜੀ, ਠੀਕ ਹੈ ਜੀ।
ਸੋ ਨੰਬਰ ਹੈ ਸਾਡਾ ਅਠਾਨਵੇਂ ਸੱਤ ਸੌ ਤਰੇਹਠ ਤੇਤੀ ਅੱਠ ਸੌ ਸਤਾਈ। ਦੂਸਰਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਛਿਹੱਤਰ ਪਝੱਤਰ ਨੌ ਸੌ ਇੱਕ।
ਜੀ
ਤੇ ਇੱਕ ਸਾਡਾ ਪੰਜਾਬ ਸ਼ੀਪ ਫਾਰਮ ਦੇ ਨਾਂ ਤੇ ਚੈਨਲ ਵੀ ਬਣਿਆ ਹੋਇਆ ਜੀ, ਜਿਹਨੂੰ YouTube, Facebook, Instagram ਤੇ ਫੋਲੋ ਕਰ ਸਕਦੇ ਹੋ ਤੇ ਉਹਦੇ ਉੱਪਰ ਭੇਡਾਂ ਤੇ ਬੱਕਰੀਆਂ ਦੀ ਜਾਣਕਾਰੀ ਉਪਲਬਧ ਹੁੰਦੀ ਹੈ ਤੇ ਉੱਥੋਂ ਬੰਦਾ ਲੈ ਸਕਦਾ।
ਠੀਕ ਹੈ ਬਾਈ ਜੀ। ਅੱਛਾ ਜੀ, ਠੀਕ ਹੈ ਬਾਈ ਜੀ। ਕਿੰਨਾ ਟਾਈਮ ਹੋ ਗਿਆ ਬਾਈ ਜੀ ਇਹ ਕੰਮ ਕਰਦੇ ਨੂੰ ਭੇਡਾਂ ਦਾ ਜੀ?
ਇਹ ਸਾਨੂੰ ਦੋ ਸਾਲ ਹੋ ਗਏ ਜੀ।
ਦੋ ਸਾਲ ਜੀ।
ਹਾਂਜੀ, ਪਹਿਲਾਂ ਬੱਕਰੀਆਂ ਦਾ ਕੰਮ ਵੀ ਅਸੀਂ ਕੀਤਾ ਜੀ।
ਇਸ ਤੋਂ ਪਹਿਲਾਂ ਕਿਹੜਾ ਕੰਮ ਆ ਜੀ ਫਿਰ? ਬੱਕਰੀਆਂ ਦਾ ਕੰਮ ਵੀ ਕੀਤਾ ਸੀਗਾ ਜੀ।
ਹਾਂਜੀ, ਉਹ ਸਾਨੂੰ ਕੋਈ ਐਡਾ ਵਧੀਆ ਨਹੀਂ ਲੱਗਿਆ, ਉਹਨਾਂ 'ਚ ਦਿੱਕਤਾਂ ਕਾਫੀ ਆਉਂਦੀਆਂ ਸੀ।
ਕਾਫੀ ਦਿੱਕਤ ਆਈਆਂ ਹੈ।
ਹਾਂਜੀ, ਤੇ ਇਹ ਰਫ ਟਫ ਸੌਦਾ ਜੀ, ਬਸ ਜਿਹਨੇ ਮੱਝ ਰੱਖ ਲਈ ਤੇ ਭੇਡ ਰੱਖ ਲਈ ਇੱਕ ਬਰਾਬਰ ਹੈ, ਤੇ ਗਾਈਆਂ ਰੱਖਣੀਆਂ ਅਮਰੀਕਨ ਐਚ ਐਫ ਤੇ ਬੱਕਰੀਆਂ ਰੱਖਣੀਆਂ ਉਹ ਇੱਕ ਬਰਾਬਰ ਹੈ।
ਠੀਕ ਹੈ ਜੀ। ਠੀਕ ਹੈ। ਹਾਂ ਜੀ। ਠੀਕ ਹੈ। ਠੀਕ ਹੈ ਜੀ। ਪੜ੍ਹਾਈ ਕਿੰਨੀ ਕਰੀ ਹੋਈ ਹੈ ਬਾਈ ਜੀ?
ਹਾਂਜੀ, ਮੇਰੀ ਗ੍ਰੈਜੂਏਸ਼ਨ ਹੈ ਜੀ, ਇਹ ਮੁੰਡਾ ਬੀ ਐਲ ਐਲ ਬੀ ਹੈ ਜੀ।
ਹਾਂਜੀ। ਠੀਕ। ਅੱਛਾ ਜੀ।
ਹਾਂਜੀ, ਅਸੀਂ ਪਾਰਟਨਰ ਹਾਂ ਜੀ ਦੋਨੇ।
ਅੱਛਾ, ਪਾਰਟਨਰ ਹਾਂ, ਬੀ ਐਲ ਐਲ ਬੀ ਹੈ ਮੁੰਡਾ।
ਹਾਂਜੀ ਹਾਂਜੀ ਹਾਂਜੀ, ਬੀ ਐਲ ਐਲ ਬੀ ਕਰ ਰਿਹਾ ਹੈ ਜੀ, ਨਾਲ ਨਾਲ ਭੇਡਾਂ ਦਾ ਫਾਰਮ ਚੱਲ ਰਿਹਾ ਹੈ। ਹਾਂਜੀ,
ਠੀਕ ਆ। ਕਿਸੇ ਨੇ ਐਂ ਨਹੀਂ ਕਿਹਾ ਯਾਰ ਵੀ ਇੰਨੀ ਆਪਾਂ ਪੜ੍ਹਾਈ ਕਰ ਲਈ, ਆਪਾਂ ਆਪਣਾ ਭੇਡਾਂ ਕਣੀ ਨੂੰ ਪੈ ਗਏ?
ਲੋਕਾਂ ਨੇ ਕਿਹਾ ਜੀ, ਲੋਕਾਂ ਨੇ ਇਹ ਗੱਲ ਵੀ ਇਹ ਤੁਸੀਂ ਐਲ ਐਲ ਬੀ ਕਰਦਾ, ਤੂੰ ਗ੍ਰੈਜੂਏਸ਼ਨ ਕੀਤੀ ਹੈ ਤੇ ਵੀ ਤੁਸੀਂ ਇਹ ਕਿੱਧਰ ਨੂੰ ਚੱਲ ਪਏ ਹੋਈ ਤੁਹਾਡੇ ਵਾਲੀ ਗੱਲ ਤੇ ਹਾਂ ਹਾਂ ਤੁਸੀਂ ਇੱਦਾਂ ਗਾਈਆਂ ਦਾ ਫਾਰਮ ਪਾ ਲੈਂਦੇ, ਤੇ ਪਰ ਲੋਕਾਂ ਨੂੰ ਇਹਦੇ ਬਾਰੇ ਪਤਾ ਨਹੀਂ ਜੀ।
ਹਾਂ ਹਾਂ ਹਾਂ। ਠੀਕ ਹੈ ਜੀ। ਕਿਤੇ ਮਿੰਗਣਾ ਮਿੱਧੀ ਜਾਂਦੇ ਹੋਗੇ। ਹਾਂ ਜੀ। ਹਾਂ, ਸਹੀ ਗੱਲ ਹੈ ਜੀ।
ਠੀਕ ਹੈ, ਤੇ ਇਹਦੇ ਵਿੱਚ ਕਮਾਈ ਕੀ ਹੈ?
ਹੂੰ
ਸੋ ਮਤਲਬ ਇਹ ਮੱਝਾਂ ਗਾਵਾਂ ਦੇ ਫਾਰਮ ਨਾਲੋਂ, ਬੱਕਰੀਆਂ ਦੇ ਫਾਰਮ ਨਾਲੋਂ ਜ਼ਿਆਦਾ ਕਮਾਈ ਵਾਲਾ ਕਿੱਤਾ ਹੈ ਔਰ ਸੌਖਾ ਹੈ, ਤੇ ਮਤਲਬ ਸਾਨੂੰ ਇੱਕ ਨੰਬਰ ਕਿੱਤਾ ਲੱਗਿਆ ਇਹ।
ਹੂੰ ਹੂੰ। ਠੀਕ ਠੀਕ ਹੈ ਜੀ। ਠੀਕ ਹੈ ਬਾਈ ਜੀ।
ਕਿਉਂ ਹੁਣ ਜਿਵੇਂ ਲੋਕ ਆਪਣੇ ਬਾਹਰ ਜਾਈ ਜਾਂਦੇ ਆ, ਬਾਹਰ ਜਾਣ ਨਾਲੋਂ ਵੀਹ ਤੀਹ ਲੱਖ ਲਾਉਣ ਨਾਲੋਂ ਇੱਥੇ ਬੰਦਾ ਪੰਜ ਸੱਤ ਦਸ ਲੱਖ ਲਾ ਲੇ, ਨਾਲੇ ਆਪਦੇ ਦੇਸ਼ 'ਚ ਆਪਦੀ ਭਾਸ਼ਾ, ਆਪਦੀ ਬੋਲੀ, ਆਪਦਾ ਵਤਨ, ਨਾਲੇ ਆਪਦੇ ਇੱਥੇ ਘਰ ਰਹਿ ਕੇ ਵਧੀਆ ਬਿਜ਼ਨਸ ਕਰ ਸਕਦਾ ਜੀ।
ਹੂੰ। ਹਾਂ, ਵਧੀਆ ਬਿਜ਼ਨਸ ਕਰ ਸਕਦਾ।
ਹਾਂਜੀ ਹਾਂਜੀ।
ਸਹੀ ਗੱਲ ਬਾਈ ਜੀ। ਕਿੰਨੀਆਂ ਭੇਡਾਂ ਰੱਖੀਆਂ ਹੋਈਆਂ ਨੇ ਜੀ?
ਭੇਡ ਆਪਣੇ ਕੋਲੇ ਸੌ ਤੋਂ ਉੱਪਰ ਸੀ ਜੀ, ਇਹਦੇ ਵਿੱਚੋਂ ਕੋਈ ਸੇਲ ਹੋ ਗਈਆਂ, ਹੁਣ ਸੱਤਰ ਕੁ ਭੇਡਾਂ ਮੌਕੇ ਤੇ ਹੋਣਗੀਆਂ।
ਹੂੰ, ਸੱਤਰ ਕੁ ਭੇਡਾਂ ਮੌਕੇ ਤੇ।
ਹਾਂਜੀ ਹਾਂਜੀ।
ਠੀਕ ਹੈ ਜੀ। ਕਿਹੜੀ ਕੁਆਲਿਟੀ ਰੱਖੀ ਹੋਈ ਆਪਾਂ ਜੀ?
ਇਹ ਹੈਗੀ ਹੈ ਜੀ ਜਮਨਾਪੁਰੀ, ਜਿਹਦਾ ਰਜਿਸਟਰਡ ਨਾਂ ਹੈ ਭਾਜੀ ਮੁਜ਼ੱਫਰਨਗਰੀ। ਹਾਂਜੀ, ਇਹਦਾ ਰਜਿਸਟਰਡ ਨਾਂ ਉਹ ਹੈ।
ਮੁਜ਼ੱਫਰਨਗਰੀ। ਠੀਕ ਠੀਕ
ਉਹ ਆਪਾਂ ਉਰੇ ਪੰਜਾਬ ਹਰਿਆਣੇ ਚ ਇਹਨੂੰ ਜਮਨਾਪੁਰੀ ਕਹਿੰਦੇ ਆ ਜੀ।
ਠੀਕ ਹੈ ਬਾਈ।
ਹਾਂਜੀ,
ਕੁਆਲਿਟੀ ਕਿੱਦਾਂ ਦੀ ਆਪਣੇ ਕੋਲੇ?
ਕੁਆਲਿਟੀ ਇੱਕ ਨੰਬਰ ਹੈ ਜੀ।
ਠੀਕ ਹੈ ਜੀ, ਕੁਆਲਿਟੀ ਇੱਕ ਨੰਬਰ ਆ, ਗਾਰੰਟੀ ਹੈ ਪੂਰੀ ਕੁਆਲਿਟੀ ਦੀ।
ਹਾਂਜੀ ਹਾਂਜੀ, ਕੁਆਲਿਟੀ ਇੱਕ ਨੰਬਰ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਠੀਕ ਹੈ ਬਾਈ ਜੀ। ਪਹਿਚਾਣ ਕੀ ਹੈ ਕੁਆਲਿਟੀ ਦੀ ਬਾਈ ਜੀ, ਜਿਹੜੀ ਆਪਣੀ ਇਹ ਕਿਹਾ ਨਾ ਜਮਨਾਪੁਰੀ ਕਿਹਾ ਨਾ ਆਪਾਂ?
ਹਾਂਜੀ, ਉਹ ਸਾਨੂੰ ਹਾਂਜੀ ਉਹ ਸਾਨੂੰ ਅਸੀਂ ਦੱਸ ਦਿੰਦੇ ਵੀਰ ਜੀ।
ਹਾਂਜੀ, ਦਿਖਾਇਓ ਮਾੜਾ ਜਿਹਾ ਭੇਡਾਂ ਜੀ।
ਹਾਂਜੀ
ਲਓ ਜੀ ਬਾਈ ਜੀ, ਤੁਹਾਨੂੰ ਦਿਖਾਉਣਾ ਕਿ ਭੇਡ ਦੀ ਅਸਲੀ ਪਹਿਚਾਣ ਕੀ ਹੈਗੀ ਮੁਜ਼ੱਫਰਨਗਰੀ ਦੀ ਨਾ ਜੀ।
ਹਾਂਜੀ।
ਦਿਖਾਓ ਬਾਈ ਜੀ, ਦੱਸੋ ਜੀ।
ਇਹਦਾ ਵੀਰ ਜੀ ਇੱਕ ਤਾਂ ਜਿਹੜਾ ਆਹ ਨਕੌੜ ਹੈ, ਇਹ ਮਤਲਬ ਤੋਤੇ ਦੀ ਤਰ੍ਹਾਂ ਹੁੰਦਾ ਹੈ।
ਹਾਂਜੀ, ਠੀਕ ਹੈ। ਲੰਮਾ ਹੁੰਦਾ ਥੋੜਾ ਨਾ ਜੀ।
ਹਾਂ ਹਾਂ, ਮਤਲਬ ਐ ਉੱਪਰ ਉੱਠਿਆ ਹੁੰਦਾ ਜੀ, ਠੀਕ ਹੈ ਨਾ, ਇਹਦੇ ਉੱਪਰ ਉੱਠਿਆ ਹੋਇਆ।
ਠੀਕ ਆ, ਬੀਟਲ ਦਾ ਹੁੰਦਾ ਜਿਵੇਂ ਦੇਖਿਆ ਤਾਂ।
ਹਾਂ, ਜਿਵੇਂ ਬੀਟਲ ਦਾ ਹੁੰਦਾ, ਠੀਕ ਹੈ ਜੀ।
ਹਾਂਜੀ
ਇੱਕ ਅੱਖਾਂ ਦੇ ਉੱਪਰ ਤੇ ਕੰਨਾਂ ਦੇ ਉੱਪਰ ਇਹ ਬਲੈਕ ਰੰਗ ਦੇ ਪੰਚ ਹੁੰਦੇ ਆ।
ਹਾਂਜੀ,
ਹਾਂ ਜੀ, ਠੀਕ ਹੈ। ਇਹ ਬੜੇ ਛੋਟੇ ਹੋ ਸਕਦੇ, ਇਹਦੀ ਕੋਈ ਦਿੱਕਤ ਨਹੀਂ ਹੈਗੀ।
ਠੀਕ ਹੈ ਜੀ। ਅੱਛਾ ਅੱਛਾ ਜੀ।
ਹਾਂਜੀ। ਇੱਕ ਇਹਦੀ ਜਿਹੜੀ ਪੂਛ ਹੈ ਜੀ, ਉਹ ਬਿਲਕੁਲ ਲੰਮੀ ਹੁੰਦੀ ਆ।
ਹੂੰ, ਠੀਕ ਹੈ, ਥੱਲੇ ਲੱਗਦੀ ਹੁੰਦੀ ਹੈ।
ਹਾਂ, ਥੱਲੇ ਵੀ ਲੱਗ ਜਾਂਦੀ ਹੈ ਕਿਸੇ ਦੀ ਦੋ ਚਾਰ ਉਂਗਲਾਂ, ਮਤਲਬ ਉੱਚੀ ਹੁੰਦੀ ਹੈ।
ਦਿਖਾਇਓ ਸਮਾਰ ਕੇ ਬੈਕ ਕਰਕੇ।
ਇਹ ਗਿੱਟਿਆਂ ਤੋਂ ਨੀਚੇ ਜਾਣੀ ਚਾਹੀਦੀ ਹੈ, ਉਹ ਸਹੀ ਹੈ।
ਹਾਂਜੀ, ਗਿੱਟਿਆਂ ਤੋਂ ਥੱਲੇ।
ਹਾਂ, ਗਿੱਟਿਆਂ ਤੋਂ ਉੱਪਰ ਰਹੇਗੀ ਉਹ ਸਹੀ ਬਰੀਡ ਨਹੀਂ ਹੈ।
ਠੀਕ ਹੈ ਜੀ, ਠੀਕ ਹੈ ਜੀ। ਕਈ ਬਿਨਾਂ ਮੁੜਦੀਆਂ ਹੁੰਦੀਆਂ ਨੇ ਬਾਈ ਥੱਲੇ ਲੱਗ ਕੇ, ਉਹ ਕਿਵੇਂ?
ਨਹੀਂ, ਉਹ ਮੁੜਨ ਦਾ ਕੋਈ ਚੱਕਰ ਨਹੀਂ ਹੈਗਾ।
ਕੋਈ ਚੱਕਰ ਨਹੀਂ ਹੈਗਾ ਜੀ।
ਹਾਂ, ਮਤਲਬ ਗਿੱਟਿਆਂ ਤੋਂ ਨੀਚੇ ਜਾਣੀ ਚਾਹੀਦੀ ਆ, ਉੱਪਰ ਨਹੀਂ ਰਹਿਣੀ ਚਾਹੀਦੀ।
ਹੂੰ, ਠੀਕ ਹੈ ਜੀ।
ਤੇ ਇਹ ਇੱਕ ਬਾਡੀ weight ਹੈ ਜਿਹੜਾ, ਇਹ ਜ਼ਿਆਦਾ ਗੇਨ ਕਰਦੀਆਂ ਨੇ ਇਹ ਨਸਲ ਹੈ ਜਿਹੜੀ।
ਜ਼ਿਆਦਾ ਗੇਨ ਕਰਦੀ ਹੈ ਜੀ।
ਹਾਂਜੀ। ਤੇ ਇਹ ਦੂਜੀ ਗੱਲ, ਇਹ ਸੁਨੱਖੀ ਹੁੰਦੀ ਹੈ, ਇਹਦੀ ਕੀਮਤ ਜ਼ਿਆਦਾ ਹੈ ਜੀ।
ਠੀਕ ਹੈ ਜੀ। ਹਾਂ, ਕੀਮਤ ਜ਼ਿਆਦਾ ਹੈ।
ਤੇ ਇੱਕ ਇਹਨਾਂ ਚੋਂ ਸਮੈਲ ਨਹੀਂ ਮਾਰਦੀ। ਹੁਣ ਆਪਾਂ ਖੜੇ ਆ, ਤੁਸੀਂ ਫਾਰਮ ਤੇ ਖੜੇ ਹੋ, ਇਹ 'ਚ ਸਮੈਲ ਨਹੀਂ ਹੈਗੀ।
ਹਾਂ, ਕੋਈ ਸਮੈਲ, ਕੋਈ ਸਮੈਲ ਨਹੀਂ ਹੈਗੀ।
ਹਾਂ, ਹਜੇ ਬੱਕਰੀ ਦੀ ਮੀਂਗਣ ਚੋਂ ਚੋਂ ਸਮੈਲ ਆਉਂਦੀ ਹੈ ਜਿੱਥੇ ਫਾਰਮ ਹੋਊਗਾ, ਭੇਡਾਂ ਦਾ ਫਾਰਮ ਹੈ, ਸਮੈਲ ਨਹੀਂ ਆ ਰਹੀ।
ਠੀਕ ਹੈ,
ਹਾਂਜੀ ਹਾਂਜੀ
ਠੀਕ ਹੈ ਬਾਈ। ਲੈ ਵੀ ਦੇਖ ਸਕਦੇ ਹੋ ਨਾ, ਇਹਦਾ ਗੱਬਣ ਗੁੱਬਣ ਹੋਣ ਦਾ ਕੀ ਪ੍ਰੋਸੈਸ ਆ ਬਾਈ ਜੀ? ਕਿੰਨੇ ਕੁ ਟਾਈਮ 'ਚ ਆਪਾਂ ਇਹਨੂੰ ਕਰਵਾ ਸਕਦੇ ਆ ਹਨਾ, ਬੱਚੇ ਤੋਂ ਲੈ ਕੇ?
ਹਾਂਜੀ ਵੀਰ ਜੀ, ਇਹ ਕੀ ਹੈ ਵੀਰ ਜੀ, ਮਤਲਬ ਪੰਜ ਮਹੀਨੇ ਸੂਣ ਤੇ ਲੈਂਦੀ ਆ, ਪੰਜ ਮਹੀਨੇ ਪੰਜ ਦਿਨ ਹੁੰਦੇ ਆ, ਤੇ ਮਹੀਨੇ ਕੁ ਬਾਅਦ ਇਹ ਨਵੀਂ ਹੋ ਜਾਂਦੀ ਹੈ ਤਕਰੀਬਨ।
ਉਹ ਤਾਂ ਚਲੋ ਲਾਉਣੀ। ਹਾਂਜੀ, ਠੀਕ ਹੈ, ਮਹੀਨੇ ਕੁ ਬਾਅਦ ਹੀ ਜੀ।
ਤੇ ਜੇ ਮਹੀਨੇ ਬਾਅਦ ਵੱਧ ਤੋਂ ਵੱਧ ਡੇਢ ਮਹੀਨਾ ਬਸ ਇੱਥੇ ਕੁ ਹੋ ਜਾਂਦੀ ਜੀ।
ਹਾਂ, ਨਾਲ ਹੀ ਹੋ ਜਾ।
ਇਹ ਸਾਲ 'ਚ ਦੋ ਵਾਰੀ ਸੂ ਪੈਂਦੀ ਆ, ਕਈ ਪੱਚੀ ਦਿਨਾਂ ਬਾਅਦ ਵੀ ਹੋ ਜਾਂਦੀ ਹੈ ਜੀ।
ਹਾਂ ਜੀ, ਠੀਕ ਹੈ ਜੀ,
ਹਾਂਜੀ। ਤੇ ਵੈਸੇ ਲੈ ਲਈ ਇਹਦੀ ਸੱਤ ਅੱਠ ਮਹੀਨਿਆਂ ਦੀ ਨਵੀਂ ਹੋਣ ਦੇ ਯੋਗ ਹੋ ਜਾਂਦੀ ਹੈ।
ਠੀਕ ਹੈ। ਖੀਰੀ ਉਹ ਖੀਰੀ
ਹਾਂ ਹਾਂ, ਖੀਰੀ ਹੋਈ, ਪਰ ਥੋੜੀ ਵੱਡੀ ਆਪਾਂ ਕਰਾ ਕੇ ਦਸ ਮਹੀਨਿਆਂ ਦੀ, ਬਾਰਾਂ ਮਹੀਨੇ ਦੀ ਕਰਾਈ, ਉਹ ਜ਼ਿਆਦਾ ਬੈਟਰ ਹੈ।
ਦੁੱਗੀ ਕਰਾ ਲਈਏ,
ਹਾਂ, ਦੁੱਗੀ ਕਰਾ ਲਈ ਉਹ ਫਿਰ ਥੋੜਾ ਹਾਈਟ ਜ਼ਿਆਦਾ ਲੈ ਜਾਂਦੀ, ਉਹਦੀ ਕੀਮਤ ਜ਼ਿਆਦਾ ਵੱਧ ਜਾਂਦੀ ਸੀ।
ਹਾਈਟ ਜ਼ਿਆਦਾ ਲੈ ਜਾਂਦੀ। ਠੀਕ ਹੈ ਜੀ।
ਹਾਂਜੀ।
ਹਾਈਟ ਕਿੰਨੀ ਕੁ ਹੋ ਜੂ ਇਹਨਾਂ ਦੀ ਜੇ ਆਪਾਂ?
ਨਹੀਂ, ਮੈਂ ਖੈਰ ਹਾਈਟ ਇਹਨਾਂ ਦੀ ਕੋਈ ਇੰਚੀ ਟੇਪ ਲਾ ਕੇ ਤਾਂ ਨਹੀਂ ਜੀ ਅਸੀਂ ਮੀਣੀ ਹੈਗੀ।
ਅੱਛਾ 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 ਜੀ।
ਹਾਂ, ਪਰ ਇਹਨਾਂ ਦੀ ਹਾਈਟ ਬਿਆਲੀ ਤਰਤਾਲੀ ਨਸਲ ਦੀਆਂ ਭੇਡਾਂ ਨੇ ਆਪਣੇ ਇੰਡੀਆ ਦੇ ਵਿੱਚ ਸਭ ਤੋਂ ਜ਼ਿਆਦਾ ਹਾਈਟ ਇਹਦੀ ਹੁੰਦੀ ਹੈ ਇੰਡੀਆ ਦੀ, ਇਹ ਨੰਬਰ ਵਨ ਬਰੀਡ ਹੈ ਜੀ।
ਹੂੰ ਹੂੰ, ਅੱਛਾ ਅੱਛਾ, ਨੰਬਰ ਵਨ ਬਰੀਡ ਹੈ।
ਹਾਂ, ਨੰਬਰ ਵਨ ਬਰੀਡ। ਇਹ ਤਾਂ ਸਾਰੀਆਂ ਹੈ ਵੀ ਦੁੱਗੀਆਂ ਜੀ ਇਹ 'ਚ।
ਠੀਕ ਹੈ। ਅੱਛਾ, ਸਾਰੇ ਦੁੱਗੀਆਂ ਨੇ।
ਹਾਂ, ਇਹ 'ਚ ਦੁੱਗੀਆਂ ਜੀ, ਇਹ 'ਚ ਖੀਰੀਆਂ ਵੀ ਹੋਣਗੀਆਂ, ਜਿਵੇਂ ਮੈਂ ਤੁਹਾਨੂੰ ਉਹ ਦਿਖਾਈ ਹੈ, ਉਹ ਦੁੱਗੀ ਹੈ, ਉਹ ਖੜੀ ਹੈ, ਉਹ ਖੀਰੀ ਹੈ।
ਹਾਂ, ਹੂੰ, ਹੋਰ ਹੋਰ ਫੜਿਓ ਕੋਈ ਭੇਡ?
ਹਾਂਜੀ
ਇਹਦੇ ਨੂੰ ਹੋਰ ਭੇਡਾਂ ਦਿਖਾਉਣੇ ਹੈਗੇ।
ਸਾਰੀਆਂ ਬਾਈ ਜੀ ਚੰਗੀ ਕੁਆਲਿਟੀ ਦੀਆਂ ਭੇਡਾਂ ਰੱਖੀਆਂ ਹੋਈਆਂ ਨੇ ਵੀਰ ਨੇ।
ਹਾਂ, ਜਿਵੇਂ ਹੁਣ ਇਹ ਹੈ ਜੀ, ਇਹ ਸੂਆ ਸੂਪ ਹੀ ਪਈ।
ਹੂੰ ਇੱਧਰ ਆ ਜਾਓ ਬਾਈ। ਠੀਕ ਹੈ ਜੀ।
ਹਾਂਜੀ,
ਕਿੰਨੇ ਮਹੀਨਿਆਂ ਦੀ ਹੋ ਗਈ ਇਹ?
ਇਹ ਮਤਲਬ ਤੁਸੀਂ ਐਂ ਲਾ ਲਓ ਸਾਲ ਦੀ ਦੁੱਗੀ ਹੋ ਜਾਂਦੀ ਹੈ ਇਹ।
ਅੱਛਾ, ਦੁੱਗੀ
ਹਾਂ, ਇਹ ਸੂ ਵੀ ਪਈ ਤੇ ਹੁਣ ਇਹਨੇ ਮਤਲਬ ਦੰਦ ਤੋੜੇ ਆਪਦੇ ਜੀ, ਹੁਣ ਦੰਦ ਦੰਦ ਤੋੜੇ ਖੀ।
ਹੁਣ ਦੰਦ ਤੋੜਿਆ। ਬਾਰਾਂ ਕੁ ਮਹੀਨੇ ਦੀ ਹੋਊਗੀ, ਬਾਰਾਂ ਤੇਰਾਂ ਮਹੀਨੇ ਦੀ ਹੋਊ।
ਹਾਂਜੀ, ਇਹ ਇਹ ਸੂ ਵੀ ਪਈ ਜੀ।
ਸੂ ਵੀ ਪਈ।
ਹਾਂ, ਬੱਚੇ ਦੇ ਕੇ ਦੁਬਾਰਾ ਵੀ ਨਵੀਂ ਹੈ ਇਹ।
ਅੱਛਾ, ਠੀਕ ਠੀਕ ਹੈ।
ਹਾਂਜੀ,
ਬੱਚੇ ਕਿੰਨੇ ਆਏ ਸੀਗੇ?
ਇਹ ਬੱਚੇ ਤਕਰੀਬਨ ਪਹਿਲੀ ਵਾਰ ਇੱਕ ਦਿੰਦੀ ਹੈ, ਕੋਈ ਦੋ ਵੀ ਦੇ ਦਿੰਦੀ ਹੈ।
ਦੋ ਵੀ ਦੇ ਦਿੰਦੀਆਂ ਨੇ।
ਇਹਨੇ ਤਾਂ ਪਹਿਲੀ ਵਾਰ ਇੱਕ ਦਿੱਤਾ ਸੀ, ਉਹਨੇ ਦੋ ਦੇਤੇ ਸੀਗੇ।
ਹਾਂਜੀ। ਅੱਛਾ ਜੀ।
ਹਾਂਜੀ,
ਲੈ ਅੱਗੇ ਕਰੇ ਮਾੜੇ ਜਿਹੇ ਨੂੰ। ਤੇ ਆ ਕੰਨ ਕਿਵੇਂ ਕੱਟੇ ਹੋਏ ਜਾਂ ਪਿੱਛੋਂ ਹੀ ਆਏ ਨੇ ਬਈ ਇਹ?
ਇਹ ਕਰਨਾ ਜੀ ਮਤਲਬ ਇਹ ਤਾਂ ਸ਼ੌਂਕ ਵਜੋਂ ਹੈ ਜੀ।
ਸ਼ੌਂਕ ਵਜੋਂ ਆ, ਠੀਕ।
ਹਾਂ ਹਾਂ, ਨਹੀਂ ਉਹ ਤਾਂ ਉੱਦਾਂ ਹੀ ਹੁੰਦੇ ਆ ਜੀ ਕੰਨ।
ਉੱਦਾਂ ਹੁੰਦੇ ਨਹੀਂ ਹੈਗੇ। ਹਾਂਜੀ ਹਾਂਜੀ, ਠੀਕ ਹੈ।
ਹਾਂ, ਕੰਨ ਉੱਦਾਂ ਹੀ ਹੁੰਦੇ ਆ।
ਲੈ ਵੀ ਦੇਖ ਸਕਦੇ ਹੋਗੇ,
ਤੇ ਇਹਦਾ ਵੀ ਜਿਵੇਂ ਉਹੀ ਆ, ਆਹ ਪੰਜ ਫੇਸ ਕਿਸੇ ਦੇ ਵੱਡੇ ਕਿਸੇ ਦੇ ਛੋਟੇ ਹੋ ਸਕਦੇ ਆ, ਕੋਈ ਚੱਕਰ ਨਹੀਂ ਹੈਗਾ।
ਉਹ ਹੋ ਹੋ ਸਕਦੇ ਆ।
ਹਾਂਜੀ, ਹੁਣ ਜਿਵੇਂ ਇਹ ਹਜੇ ਦੁੱਗੀ ਹੈ ਜੀ, ਮੰਨ ਲਓ ਹੁਣ ਦੁੱਗ ਦੇ ਦੁੱਗ ਵੀ ਪੂਰਾ ਨਹੀਂ ਹੋਇਆ, ਦੁੱਗ ਦੇ ਦੰਦ ਤੋੜੇ ਆ ਹਜੇ, ਖੀਰੀ ਸੀਗੀ, ਤੇ ਅੱਗੇ ਹਾਈਟ ਹੋਰ ਬਹੁਤ ਲੈ ਜਾਊਗੀ ਜਦੋਂ ਇਹ ਦੁੱਗੀ ਚੌਗੀ ਹੋਊਗੀ ਜੀ।
ਹੂੰ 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 ਠੀਕ ਹੈ ਜੀ।
ਹਾਂ, ਉਧਰੋਂ ਕੋਈ ਸੂਏ ਵੀ ਦੇ ਦੂ।
ਠੀਕ ਹੈ ਜੀ।
ਇਹ ਖੀਰੀ ਖੀਰੀ ਹੋ ਕੇ ਦੁਬਾਰਾ ਵੀ ਸੂਣ ਵਾਲੀ ਹੋ ਗਈ, ਜੇ ਦੁੱਗੀ ਹੋਈ ਨਹੀਂ ਹੈਗੀ ਪੂਰੀ ਜੀ ਮੁਕੰਮਲ।
ਸਹੀ ਹੈ। ਠੀਕ ਹੈ ਜੀ।
ਹਾਂਜੀ,
ਬੱਕਰੀਆਂ ਦੇ ਮੁਕਾਬਲੇ ਫਰਕ ਕਿੰਨਾ ਕੁ ਆ ਯਾਰ?
ਬਹੁਤ ਫਰਕ ਹੈ ਜੀ, ਜ਼ਮੀਨ ਅਸਮਾਨ ਦਾ ਫਰਕ ਹੈ ਜੀ।
ਕਿੱਦਾਂ ਫਰਕ ਹੈ, ਕੀ ਕੀ ਫਰਕ ਹੈ ਸਾਨੂੰ ਦੱਸੋ। ਹਾਂਜੀ।
ਤੇ ਫਰਕ ਇਹ ਹੈ ਜੀ, ਤੁਸੀਂ ਪਹਿਲਾ ਨੰਬਰ ਤਾਂ ਇਹ ਹੈ ਵੀ ਜਿਹੜੀ ਬੱਕਰੀ ਹੈ ਉਹ ਸਰਦੀ ਦੀ ਰੁੱਤ 'ਚ ਬੜਾ ਤੰਗ ਕਰਦੀ ਹੈ, ਉਹਨੂੰ ਨਮੂਨੀਆ ਬਹੁਤ ਛੇਤੀ ਫੜਦੀ ਹੈ।
ਹਾਂ। ਅੱਛਾ ਜੀ। ਅੱਛਾ ਜੀ।
ਇਹਦੇ ਉੱਨ ਹੁੰਦੀ ਹੈ ਜੀ ਨਮੂਨੀਆ ਦੀ ਦਿੱਕਤ ਨਹੀਂ।
ਨਮੂਨੀਆ ਦੀ ਦਿੱਕਤ ਨਹੀਂ ਆਉਂਦੀ।
ਦੂਸਰੀ ਗੱਲ ਜੀ, ਜਿਹੜਾ ਬੱਕਰੀ ਦਾ ਬੱਚਾ ਹੈ ਉਹ ਫੜ ਕੇ ਕਈ ਦਿਨ ਦੁੱਧ ਚੁੰਘਾਉਣਾ ਪੈਂਦਾ ਉਹਨੂੰ।
ਹੂੰ। ਚੰਗਾਉਣਾ ਪੈਂਦਾ ਜੀ।
ਇਹਦਾ ਤੁਸੀਂ ਕੇਰਾਂ ਦੁੱਧ ਚੁੰਘਾ ਦਿਓ ਜਦੋਂ ਬੱਚਾ ਜੰਮਿਆ, ਇੱਕ ਘੰਟੇ ਦੇ ਅੰਦਰ ਅੰਦਰ ਬੌਲੀ ਪਿਆਉਣੀ ਜ਼ਰੂਰੀ ਹੁੰਦੀ ਹੈ ਜੀ।
ਠੀਕ ਹੈ ਜੀ।
ਤੇ ਉਹ ਬੱਚੇ ਤੇ ਮਤਲਬ ਸਾਰੀ ਉਮਰ ਕੰਮ ਕਰਦੀ ਹੈ।
ਹੂੰ
ਬਸ ਉਸ ਤੋਂ ਬਾਅਦ ਜਦੋਂ ਉਹਨੂੰ ਕੇਰਾਂ ਥਣਾਂ ਦਾ ਪਤਾ ਲੱਗ ਗਿਆ, ਉਹਨੂੰ ਚੁੰਘਾਉਣ ਦੀ ਲੋੜ ਨਹੀਂ, ਬਸ ਆਪਣਾ ਕੰਮ ਨਿਬੜ ਗਿਆ ਜੀ।
ਹੂੰ। ਅੱਛਾ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਦੂਸਰਾ ਇਹ, ਤੀਸਰਾ ਜੀ, ਉਹਨਾਂ ਦੇ ਸਿੰਗ ਹੁੰਦੇ, ਉਹ ਇੱਕ ਦੂਜੀ ਦੇ ਟੱਕਰ ਮਾਰਦੀਆਂ ਕਿ ਫਿਰ ਪੇਟ 'ਚ ਬੱਚਾ ਮਾਰ ਦਿੰਦੀਆਂ।
ਉਹ ਵੀ ਬੱਲੇ ਬੱਲੇ।
ਇਹ ਟੱਕਰ ਨਹੀਂ ਮਾਰਦੀਆਂ ਨੇ, ਸਿੰਗ ਨਹੀਂ ਹੁੰਦੇ। ਤੇ ਦੂਸਰੀ ਗੱਲ, ਇਹ ਇਕੱਠੀਆਂ ਬੈਠਦੀਆਂ ਨੇ, ਬੱਕਰੀ ਨਾਲੋਂ ਜ਼ਿਆਦਾ ਇਹਨਾਂ 'ਚ ਹੋਵੇ, ਉਹ ਇਕੱਠੀਆਂ ਨਹੀਂ ਬੈਠਦੀਆਂ, ਇੱਕ ਦੂਜੀ ਦੇ ਮਾਰਦੀਆਂ ਨੇ।
ਹਾਂ ਹਾਂ। ਠੀਕ ਹੈ ਜੀ।
ਇਹ ਇਹਨਾਂ ਦਾ ਮਤਲਬ ਸਭ ਤੋਂ ਵੱਡਾ ਸੁੱਖ ਹੈ ਜੀ।
ਏਕਤਾ ਵੱਧ ਇਹਨਾਂ 'ਚ।
ਏਕਤਾ ਇਹਨਾਂ 'ਚ ਸਭ ਤੋਂ ਜ਼ਿਆਦਾ, ਆਪਣੇ ਇਨਸਾਨਾਂ ਨਾਲੋਂ ਵੀ ਜ਼ਿਆਦਾ ਹੈ ਜੀ। ਇਕੱਠੀਆਂ ਹੋ ਕੇ ਬੈਠਣਗੀਆਂ, ਮਤਲਬ ਸੌ ਭੇਡ ਜੀ ਥੋੜ੍ਹੇ ਥਾਂ 'ਚ ਹੀ ਬਹਿ ਜਾਂਦੀ ਹੈ।
ਠੀਕ ਹੈ ਜੀ। ਹਾਂ ਜੀ। ਹਾਂ, ਇਹ ਤਾਂ ਗੱਲ ਹੈਗੀ ਹੈ ਜੀ।
ਠੀਕ ਹੈ ਜੀ। ਤੇ ਦੂਸਰਾ ਜੀ ਮਤਲਬ ਇਹਨਾਂ ਦਾ ਜਿਹੜਾ ਹੈਗਾ ਆਪਣਾ ਖਰਚਾ, ਉਹ ਬੱਕਰੀ ਨਾਲੋਂ ਘੱਟ ਹੈ।
ਠੀਕ ਹੈ। ਗਰੀਬ ਜਾਤ ਕਹਦੇ ਆ ਬੇਬੀ ਇਹਦਾ, ਬਿਨਾਂ ਗਰੀਬ ਨੇ ਵਿਚਾਰੇ।
ਹਾਂਜੀ, ਉਹ ਹਾਂਜੀ ਉਹ ਐਂ ਜੀ, ਹੁਣ ਆਪਾਂ ਨੂੰ ਅੱਠ ਨੌ ਰੁਪਏ ਕਿਲੋ ਤਾਂ ਪੈਂਦਾ ਜੀ, ਜਦੋਂ ਆਪਣੇ ਤਾਂ ਹੁੰਦਾ ਨਹੀਂ ਜੀ ਇਹ ਗਵਾਰਾ ਤੇ ਮੂੰਗਫਲੀ ਦਾ nira, ਅੱਠ ਨੌ ਰੁਪਏ ਕਿਲੋ ਪੈਂਦਾ ਜੀ।
ਹਾਂ ਜੀ। ਹਾਂ ਜੀ।
ਤੇ ਅੱਧਾ ਬੱਕਰੀ ਖਾਂਦੀ ਹੈ, ਅੱਧਾ ਉਹ ਵੇਸਟ ਕਰਦੀ ਹੈ।
ਹਾਂ ਜੀ।
ਕਿਉਂ ਨਖਰਾ ਕਰਦੀ ਹੈ?
ਨਖਰਾ ਕਰਦੇ, ਸਿਰ ਸਿੱਟ ਕੇ ਖਾਣਾ
ਇਹਨੇ ਸਿਰ ਸਿੱਟ ਕੇ ਖਾਣਾ ਹੈ। ਅਸੀਂ ਇਹਨੂੰ ਅਚਾਰ ਪਾਉਂਦੇ ਜੀ, ਸਾਈਲੇਜ ਮੱਕੀ ਦਾ ਅਚਾਰ।
ਓਨਲੀ, ਹੋਰ ਤਾਂ ਨਹੀਂ ਕੁਛ ਪਾਉਂਦੇ?
ਹਾਂਜੀ, ਨਾ ਹੋਰ ਕੁਝ ਨਹੀਂ ਪਾਉਂਦੇ ਜੀ।
ਅੱਛਾ।
ਤੇ ਉਹ ਸਾਰਾ ਆਪਾਂ ਨੂੰ ਜੇ ਇੱਥੋਂ ਮੁੱਲ ਮੁੱਲ ਲੈਣਾ ਹੋਵੇ ਢਾਈ ਕੁ ਰੁਪਏ ਕਿਲੋ ਆਪਾਂ ਨੂੰ ਮਿਲ ਜਾਂਦਾ, ਪੰਜਾਹ ਕੁ ਰੁਪਏ ਉਹਦੀ ਲਤੜਾਈ ਤੇ ਲੇਬਰ ਦਾ ਖਰਚਾ, ਤਿੰਨ ਕੁ ਰੁਪਏ ਕੋਸਟ ਕਰ ਜਾਂਦਾ।
ਠੀਕ ਹੈ।
ਆਪਦਾ ਤਾਂ ਡੇਢ ਕੁ ਰੁਪਏ ਕਰਦਾ ਜੇ ਘਰ ਦਾ ਹੋਵੇ।
ਹਾਂ ਹਾਂਜੀ ਹਾਂਜੀ ਹਾਂਜੀ।
ਤੇ ਉਹ ਆਪਾਂ ਮਤਲਬ ਪਾਉਂਦੇ ਆ ਜੇ ਤਾਂ ਇਹ ਢਾਈ ਤਿੰਨ ਕਿਲੋ ਇੱਕ ਖਾਂਦੀ ਹੈ।
ਢਾਈ ਤਿੰਨ ਕਿੱਲੋ ਆ, ਠੀਕ ਹੈ।
ਹਾਂ, ਦਸ ਕੁ ਰੁਪਏ 'ਚ ਹੋ ਜਾਂਦੀ ਜੀ।
ਦਸ ਕੁ ਰੁਪਏ ਚ ਰੱਜ ਜਾਣਾ। ਹਾਂ ਜੀ।
ਜਦੋਂ ਕਿ ਬੱਕਰੀ ਹੈ ਜਿਹੜੀ, ਉਹਦਾ ਖਰਚਾ ਜ਼ਿਆਦਾ। ਠੀਕ ਹੈ ਜੀ, ਇਹਦਾ ਖਰਚਾ ਮਤਲਬ ਬੱਕਰੀ ਦੇ ਮੁਕਾਬਲੇ ਬਹੁਤ ਹੀ ਘੱਟ ਹੈ।
ਠੀਕ ਹੈ ਜੀ। ਹੂੰ। ਬਹੁਤ ਹੀ ਘੱਟ ਆ।
ਹਾਂਜੀ, ਤੇ ਮਤਲਬ ਬੱਕਰੀ ਦੇ ਮੁਕਾਬਲੇ ਹਰ ਐਂਗਲ ਤੋਂ ਇਹ ਜਿਹੜਾ ਸੌਖੀ ਹੈ।
ਠੀਕ ਹੈ। ਹੂੰ।
ਫਿਰ ਇਹਦੀ ਸਾਂਭ ਸੰਭਾਲ ਸੌਖੀ ਹੈ ਜੀ ਬੱਕਰੀ ਨਾਲੋਂ।
ਠੀਕ ਠੀਕ ਹੈ ਜੀ। ਬੱਕਰੀ ਰੱਖੀਏ ਨਾ ਫਿਰ ਆਪਾਂ, ਤੁਸੀਂ ਇਹ ਚੀਜ਼ ਕਹਿਣਾ।
ਨਹੀਂ, ਮੈਂ ਇਹ ਨਹੀਂ ਕਹਿੰਦਾ ਜੀ ਅਸੀਂ ਬੱਕਰੀਆਂ ਰੱਖੀਆਂ ਨੇਗੀਆਂ, ਤੇ ਅਸੀਂ ਦੇਖਿਆ ਉਹਨਾਂ 'ਚ ਡਿਫੀਕਲਟੀ ਬਹੁਤ ਆਈ ਹਰ ਪ੍ਰਕਾਰ ਦੀ ਸਾਨੂੰ।
ਹਾਂਜੀ ਹਾਂਜੀ ਹਾਂਜੀ, ਠੀਕ ਹੈ। ਠੀਕ ਹੈ ਜੀ।
ਹਾਂ, ਮਤਲਬ ਇਹਨਾਂ ਦਾ ਰਫ ਟਫ ਸੌਦਾ, ਇਹ ਤਾਂ ਐਂ ਬਹਿ ਜਾਂਦੀਆਂ ਸੀ, ਅਸੀਂ ਕਦੇ ਨਹੀਂ ਉਹ ਕੀਤਾ। ਇੱਥੇ ਕਈ ਵਾਰ ਸਿੱਲਾ ਹੁੰਦਾ ਸੀ ਤਾਂ ਵੀ ਬੈਠੀਆਂ ਨਹੀਂ ਅਸੀਂ, ਉਹ ਸਿੱਲ 'ਚ ਨਹੀਂ ਬਹਿੰਦੀ ਜਦੋਂ ਨਮੂਨੀਆ ਫੜ ਜਾਊ ਉਹਦੀ।
ਠੀਕ ਆ। ਅੱਛਾ ਜੀ।
ਹਾਂਜੀ, ਸੋ ਮਤਲਬ ਅੱਛਾ, ਇੱਕ ਇਹਦੀ ਗਰੋਥ ਜ਼ਿਆਦਾ ਹੈ ਜੀ।
ਗਰੋਥ ਜ਼ਿਆਦੇ ਆ।
ਬੱਕਰੀ ਦਾ ਬੱਚਾ ਜਿਹੜਾ ਉਹਦੀ ਗਰੋਥ ਬਹੁਤ ਘੱਟ ਹੈ, ਭੇਡ ਦੇ ਲੇਲੇ ਦੀ ਗਰੋਥ ਜ਼ਿਆਦਾ ਹੈ।
ਹੂੰ।
ਹਾਂਜੀ, ਇਹਦੀ ਤਾਂ ਬਹੁਤ ਜ਼ਿਆਦਾ ਹੋਣੀ ਹੋਣੀ, ਮੈਨੂੰ ਲੱਗਦਾ ਜਿਹੜੀ ਦੇਸੀ ਭੇਡ ਆ ਉਹ ਵੀ ਜ਼ਿਆਦਾ ਗਰੋਥ ਕਰ ਜਾਂਦਾ ਜੀ ਬੱਚਾ ਬੱਕਰੀ ਦੇ ਉਸ ਨਾਲੋਂ।
ਠੀਕ ਹੈ ਜੀ।
ਹਾਂ, ਇਹਦੀ ਤਾਂ ਗਰੋਥ ਹੈ ਹੀ ਵੈਸੇ ਜ਼ਿਆਦਾ ਹੈ, ਤਾਂ ਬਿਆਲੀ ਤਰਤਾਲੀ ਨਸਲਾਂ ਦੇ ਵਿੱਚੋਂ ਆਪਣੀ ਇੰਡੀਆ ਦੇ ਵਿੱਚੋਂ ਬੈਟਰ ਬਰੀਡ ਹੈ ਤੇ ਇੱਕ ਨੰਬਰ ਬਰੀਡ ਹੈ।
ਸਹੀ ਗੱਲ ਹੈ ਜੀ, ਇਹ ਤਾਂ ਗੱਲ ਹੈ। ਹੂੰ। ਸਹੀ ਗੱਲ ਹੈ ਜੀ।
ਬੱਕਰੀਆਂ ਨਾਲੋਂ ਤਾਂ ਮੇਰਾ ਖਿਆਲ ਹੈ ਇਹਦਾ ਫਾਰਮ ਹਜ਼ਾਰ ਗੁਣੇ ਬਿਹਤਰ ਹੈ ਸਾਡੇ ਹਿਸਾਬ ਨਾਲ ਤਾਂ।
ਹੂੰ। ਅੱਛਾ, ਠੀਕ ਹੈ। ਠੀਕ ਹੈ ਜੀ। ਆਪਦਾ ਆਪਦਾ ਹੁੰਦਾ ਹਰੇਕ ਦਾ, ਦੇਖਿਆ ਜਾਵੇ ਤਾਂ ਨਾ।
ਆਪਦਾ ਆਪਦਾ ਤਜਰਬਾ ਜੀ। ਹਾਂਜੀ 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 ਹਾਂ, ਨਹੀਂ ਇਹ ਨਹੀਂ ਕਹਿੰਦੇ ਵੀ ਆਪਣੀ ਜਿਵੇਂ ਹੁਣ ਬੀਟਲ ਹੈ, ਪੰਜਾਬ ਦੀ ਬੜੀ ਵਧੀਆ ਨਸਲ ਹੈ, ਤੇ ਗੱਲ ਕਰ ਰਹੀ ਹੈ ਵੀ ਮਤਲਬ ਸਾਨੂੰ ਉਹਦੇ ਵਿੱਚ ਉਹ ਨਹੀਂ ਹੋਇਆ ਸੀ, ਇਹਦੇ ਵਿੱਚ ਸੰਤੁਸ਼ਟ ਹਾਂ।
ਆਪਾਂ ਇਹ ਨਹੀਂ ਆਪਾਂ ਕਹਿੰਦੇ ਵੀ ਤੁਸੀਂ ਵੀ ਨਾ ਵੀ ਤੁਸੀਂ ਨਾ ਰੱਖੋ। ਹਾਂ, ਵਧੀਆ ਬਰੀਡ ਆ, ਹਾਂ।
ਹਾਂ, ਕਿਉਂ ਅਸੀਂ ਭਾਲਦੇ ਸੀ ਰਫ ਟੱਪ ਸੌਦਾ ਜੀ ਮੈਸਾਂ ਵਾਲਾ, ਠੀਕ ਹੈ ਜੀ।
ਠੀਕ ਹੈ ਜੀ। ਹੂੰ ਹੂੰ।
ਇਹ ਮੈਸਾਂ ਵਾਲਾ ਸੌਦਾ ਤੇ ਉਹਨਾਂ ਦਾ ਗਾਈਆਂ ਵਾਲਾ ਸੀ, ਇਹ ਤਜਰਬਾ ਕੱਢ ਕੇ ਦੇਖਿਆ।
ਠੀਕ ਹੈ ਜੀ।
ਹਾਂਜੀ
ਸਹੀ ਗੱਲ ਹੈ ਬਾਈ, ਇਹ ਤਾਂ ਗੱਲ ਹੈਗੀ ਹੈ ਜੀ।
ਹਾਂ, ਅਮਰੀਕਨ ਗਾਂ ਰੱਖ ਲਈ, ਬੱਕਰੀ ਰੱਖ ਲਈ, ਉਹ ਇੱਕ ਬਰਾਬਰ ਹੈ।
ਸਹੀ ਗੱਲ ਹੈ ਬਾਈ, ਭੇਡ ਹੁੰਦੀ ਆ ਜਿਹੜੀਆਂ ਕੋਲੇ ਜ਼ਿਆਦਾਤਰ। ਠੀਕ ਹੈ ਜੀ।
ਨਹੀਂ, ਹੁਣ ਬਹੁਤ ਸਾਰੇ ਫਾਰਮ ਵੀ ਖੁੱਲਣ ਲੱਗ ਗਏ ਵੀਰ ਜੀ ਆਪਣੇ, ਬਹੁਤ ਪੰਜਾਬ ਦੇ ਵਿੱਚ ਫਾਰਮ ਬਣਨ ਲੱਗ ਗਏ ਨਵੇਂ।
ਠੀਕ ਆ।
ਤੇ ਹੋ ਨਹੀਂ ਕੋਈ ਦਿੱਕਤ, ਹਾਂ ਫਾਰਮ ਦੇ ਵਿੱਚ ਜਿਹੜੀ ਹੈਗੀ ਹੈ ਜੀ ਇਹਨਾਂ ਦੀ ਇੱਕ ਪਰਸੈਂਟ ਵੀ ਦਿੱਕਤ ਨਹੀਂ, ਬਲਕਿ ਸੌਖਾ ਹੈ।
ਕੋਈ ਦਿੱਕਤ ਤਾਂ ਨਹੀਂ ਆਉਂਦੀ ਫਾਰਮ ਦੇ ਵਿੱਚ ਇਹਨੂੰ ਰੱਖ ਕੇ? ਸੌਖਾ ਹੈ।
ਜੇ ਹੁਣ ਸੌ ਭੇਡ ਆਪਾਂ ਬਾਹਰ ਚਰਾਉਣੀ ਹੈ, ਘੱਟੋ ਘੱਟ ਦੋ ਤਿੰਨ ਜਣੇ ਲੇਬਰ ਵਾਲੇ ਚਾਹੀਦੇ ਆ ਜੀ, ਤੇ ਉਰੇ ਫਾਰਮ ਤੇ ਦੋ ਸੌ ਭੇਡ ਵੀ ਇੱਕ ਬੰਦਾ ਸਾਂਭ ਲੂਗਾ, ਇਹ ਸਸਤੀ ਪੈਂਦੀ ਹੈ ਉਦੋਂ ਬਾਹਰ ਚਾਰਨ ਨਾਲੋਂ ਵੀ।
ਹੂੰ। ਸਹੀ ਗੱਲ ਹੈ ਜੀ। ਠੀਕ ਹੈ ਜੀ। ਹੂੰ।
ਤੇ ਦੂਸਰੀ ਗੱਲ, ਇੱਥੇ ਗਰੋਥ ਜ਼ਿਆਦਾ ਲੈਂਦੀ ਹੈ, ਜਿਹਨੇ ਜਿੰਨੇ ਆਪਦਾ ਪੱਠੇ ਖਾ ਲੈਣੇ ਆ, ਤੇ ਪਾਣੀ ਘੱਟੋ ਘੱਟ ਵੀਹ ਵਾਰੀ ਪੀਂਦੀ ਹੈ ਜੀ।
ਠੀਕ। ਹੂੰ। ਅੱਛਾ ਜੀ।
ਹਾਂ, ਉਹਨਾਂ ਟੱਬਾਂ 'ਚ ਪਾਣੀ ਪਾਇਆ ਪਿਆ, ਹਾਂ ਟੱਬਾਂ 'ਚ ਪਾਣੀ ਹੁੰਦਾ ਜੀ, ਠੀਕ ਹੈ।
ਪਾਣੀ ਇੱਥੇ ਰੱਖਦੇ ਹੋ ਤੁਸੀਂ? ਠੀਕ ਹੈ ਜੀ।
ਹੁਣ ਇਹ ਧੁੱਪ ਕਰਕੇ ਅਸੀਂ ਅੰਦਰ ਲਾਤਾ, ਹਾਂ ਅੰਦਰ ਵੀ ਠੰਡਾ ਰਹਿੰਦਾ ਹੈ।
ਉਹ ਅੰਦਰ ਲਾਤਾ ਜੀ।
ਅੱਛਾ, ਹੁਣ ਇੱਥੇ ਵੀਹ ਵਾਰੀ ਪਾਣੀ ਪੀਣਾ ਜੀ, ਜਿਹੜਾ ਬਾਹਰ ਚਾਰਦਾ ਬੰਦਾ ਉਹਨੇ ਸਵੇਰੇ ਟੋਬੇ ਤੇ ਲਿਜਾਣਾ, ਉਹਦਾ ਮਾਲ ਭੁੱਖਾ ਹੁੰਦਾ, ਤੇ ਫਿਰ ਦੋ ਵਜੇ ਵਿਚਾਰਾ ਆਊਗਾ ਉਹ ਚਾਹ ਦੇ ਟਾਈਮ, ਤੇ ਉਹ ਉਦੋਂ ਪਾਣੀ ਮਿਲੂਗਾ।
ਠੀਕ ਹੈ ਜੀ। ਠੀਕ ਹੈ। ਹਾਂ।
ਉੱਥੇ ਗਰੋਥ ਨਹੀਂ ਹੁੰਦੀ ਜੀ ਉਹਨਾਂ ਦੀ, ਇੱਥੇ ਬਹੁਤ ਜ਼ਿਆਦਾ ਗਰੋਥ ਲੈਂਦੀਆਂ ਨੇ।
ਗਰੋਥ ਨਹੀਂ ਹੁੰਦੀ।
ਤੇ ਫਾਰਮ ਤੇ ਕਿਸੇ ਪ੍ਰਕਾਰ ਜਿਵੇਂ ਆਪਾਂ ਕਹਿੰਦੇ ਜੀ ਭੇਡ ਚਾਰਨੀ ਜ਼ਰੂਰੀ ਹੈ, ਨਹੀਂ ਕੋਈ ਜ਼ਰੂਰੀ ਨਹੀਂ ਹੈਗੀ।
ਅੱਛਾ ਜੀ। ਹੂੰ, ਨਹੀਂ। ਹਾਂ।
ਫਾਰਮੀ ਭੇਡਾਂ ਤੁਸੀਂ ਫਾਰਮ ਤੇ ਆਰਾਮ ਨਾਲ ਰੱਖੋ, ਬਸ ਮੱਝਾਂ ਵਾਂਗੂ, ਕੋਈ ਦਿੱਕਤ ਨਹੀਂ ਹੈਗੀ, ਸਾਨੂੰ ਕੋਈ ਦਿੱਕਤ ਨਹੀਂ ਆਈ ਇਸ ਚੀਜ਼ ਦੀ।
ਠੀਕ। ਠੀਕ ਹੈ। ਠੀਕ ਹੈ, ਬਾਕੀ ਬਿਨਾਂ ਆਪਦੀ ਆਪਦੀ ਮਰਜ਼ੀ ਆ, ਜੋ ਵੀ ਕਰ ਸਕਦੇ ਹੋ।
ਹਾਂ, ਜੇ ਚਲੋ ਜੇ ਕਿਸੇ ਨੂੰ ਆਇਆ ਵੀ ਮੈਂ ਬਾਹਰ, ਸਾਡੇ ਕੋਲੇ ਪਹਿਲਾਂ ਤਾਂ ਹੁਣ ਜਗ੍ਹਾ ਨਹੀਂ ਰਹੀ ਜੀ, ਜੇ ਜਗ੍ਹਾ ਹੈਗੀ ਆ ਤਾਂ ਚਾਰ ਸਕਦਾ, ਕੋਈ ਦਿੱਕਤ ਨਹੀਂ, ਪਰ ਫਾਰਮ ਤੇ ਰਹਿ ਕੇ ਉਸ ਤੋਂ ਜ਼ਿਆਦਾ ਗਰੋਥ ਕਰਨੀ ਆਪਾਂ ਨੂੰ ਬਾਹਰ ਜਾਣ ਦੀ ਲੋੜ ਨਹੀਂ।
ਹੂੰ। ਜਗ੍ਹਾ ਨਹੀਂ ਰਹੀ ਹੈਗੀ।
ਤਿੰਨ ਬੰਦਿਆਂ ਦੀ ਬਜਾਏ ਇੱਕ ਬੰਦਾ ਲੇਬਰ ਦਾ ਸਾਰਦਾ ਆਪਣਾ, ਉਹ ਸੌਖਾ ਜੀ।
ਸਹੀ ਗੱਲ ਹੈ। ਸਹੀ ਗੱਲ ਹੈ।
ਹਾਂ,
ਖਰਚਾ ਕਿੰਨਾ ਹੋ ਗਿਆ ਮਹੀਨੇ ਦਾ ਇੱਕ ਭੇਡ ਦਾ ਦੇਖਿਆ ਜਾਵੇ ਤਾਂ?
ਇੱਕ ਭੇਡ ਦਾ ਖਰਚਾ ਜੀ ਜਿਹੜਾ ਅਸੀਂ ਕੱਢਿਆ ਹੋਇਆ ਸਾਲ ਦਾ, ਮਹੀਨੇ ਦਾ ਨਹੀਂ ਸਾਲ ਦਾ, ਸਾਲ ਦਾ ਵੈਸੇ ਪਚੱਤਰ ਸੌ ਰੁਪਏ ਇੱਕ ਭੇਡ ਤੇ ਖਰਚਾ ਆਉਂਦਾ ਜੀ, ਪਰ ਅਸੀਂ ਤਾਂ ਦਸ ਹਜ਼ਾਰ ਰੁਪਏ ਮੰਨ ਕੇ ਚੱਲਦੇ ਹਾਂ ਵੀ ਇੱਕ ਭੇਡ ਦੇ ਉੱਤੇ ਦਸ ਹਜ਼ਾਰ ਰੁਪਏ ਸਾਲ ਦਾ ਖਰਚਾ ਹੈ।
ਸਾਲ ਦਾ। ਹੂੰ, ਸਾਲ ਦਾ ਜੀ। ਠੀਕ ਹੈ ਜੀ। ਠੀਕ ਆ। ਠੀਕ ਹੈ ਜੀ।
ਪਹਿਲੇ ਸੂਏ ਤਕਰੀਬਨ ਇਹ ਇੱਕ ਲੇਲਾ ਦਿੰਦੀ ਹੈ, ਅਸੀਂ ਮੰਨ ਕੇ ਚੱਲਦੇ ਹਾਂ, ਤੇ ਉਸ ਤੋਂ ਬਾਅਦ ਦੋ ਲੇਲੇ ਨੱਬੇ ਪਰਸੈਂਟ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਜੇ ਆਪਾਂ ਮੰਨ ਲਓ ਦੋ ਲੇਲਿਆਂ ਦੇ ਮੰਨ ਕੇ ਚੱਲੀਏ ਜੀ, ਤਾਂ ਚਾਰ ਲੇਲੇ ਹੋ ਗਏ ਸਾਲ 'ਚ।
ਹੂੰ।
ਹੂੰ।
ਘੱਟ ਤੋਂ ਘੱਟ ਵੀ ਸਾਢੇ ਸੱਤ ਹਜ਼ਾਰ ਤੋਂ ਲੈ ਕੇ ਦਸ ਹਜ਼ਾਰ ਤੱਕ ਇਹਦਾ ਲੇਲਾ ਵਿਕ ਜਾਂਦਾ ਹੈ। ਸਾਢੇ ਸੱਤ ਮੈਂ ਕਾਟ ਵਾਲਾ ਰੇਟ ਲਾਇਆ, ਦਸ ਹਜ਼ਾਰ ਮੈਂ ਬਰੀਡ ਵਾਲਾ ਰੇਟ ਲਾਇਆ।
ਠੀਕ ਹੈ। ਹਾਂਜੀ ਹਾਂਜੀ।
ਆਪਾਂ ਬਰੀਡ ਵਾਲਾ ਛੱਡ ਦੋ, ਤੇ ਜੇ ਆਪਾਂ ਕਾਟ ਵਾਲੇ ਰੇਟ ਤੇ ਵੀ ਚੱਲ ਪਈਏ ਤਾਂ ਤੀਹ ਹਜ਼ਾਰ ਰੁਪਇਆ ਹੋ ਗਿਆ ਜੀ, ਤੀਹ ਹੋ ਗਿਆ ਜੀ।
ਠੀਕ ਹੈ, ਠੀਕ ਹੈ ਜੀ। ਤੀਹ ਮੰਨ ਲਈਏ ਆਪਾਂ ਜੀ।
ਦਸ ਹਜ਼ਾਰ ਭੇਡ ਖਾ ਗਈ ਤੇ ਜਿਹੜੇ ਬੱਚੇ ਨੇ ਉਹ ਵੀ ਖਾਣਗੇ, ਉਹਨਾਂ ਦਾ ਵੀ ਖਰਚਾ ਲਾਓ, ਹਾਫ ਲਾ ਦਿਓ, ਪੰਜ ਹਜ਼ਾਰ ਰੁਪਇਆ ਉਹ ਖਾਣਗੇ।
ਹੂੰ। ਹਾਂ ਹਾਂ ਜੀ।
ਵੈਸੇ ਤਾਂ ਪਚੱਤਰ ਸੌ ਖਾਂਦੀ, ਮੈਂ ਦਸ ਹੀ ਲਾਤਾ ਜੀ, ਪੂਰਾ ਸਾਰਾ ਖਰਚਾ ਲਾ ਕੇ ਪਚੱਤਰ ਸੌ ਰੁਪਇਆ ਖਾਂਦੀ ਹੈ ਜੀ ਭੇਡ।
ਹੂੰ। ਹੂੰ।
ਹਾਂ, ਆਪਾਂ ਦਸ ਮੰਨੋ, ਰਫ ਟਫ ਸੌਦਾ ਮਤਲਬ ਦੇਸੀ ਭਾਸ਼ਾ 'ਚ।
ਠੀਕ ਹੈ ਜੀ। ਠੀਕ। ਹਾਂ। ਹਾਂਜੀ।
ਤਾਂ ਪੰਜ ਹਜ਼ਾਰ ਬੱਚੇ ਖਾ ਗਏ ਜੀ, ਪੰਦਰਾਂ ਖਾ ਗਏ, ਪਿੱਛੇ ਪੰਦਰਾਂ ਰਹਿ ਗਿਆ।
ਹੂੰ। ਹਾਂ।
ਪੰਦਰਾਂ ਵੀ ਨਾ ਆਪਾਂ ਮੰਨੋ, ਉਹਦੇ ਵਿੱਚੋਂ ਕਿਸੇ ਬੱਚੇ ਦੀ ਮੋਰਟੈਲਿਟੀ ਹੋ ਗਈ ਜਾਂ ਕੋਈ ਹੋਰ ਮਤਲਬ ਖਰਚੇ ਲਾ ਲਓ, ਕਾਸੇ 'ਚ ਹੀ ਕੱਢ ਦਿਓ ਉਹਨੂੰ, ਪੰਜ ਹਜ਼ਾਰ ਹੋਰ ਛੱਡ ਦਿਓ, ਜੱਟੂ ਸੌਦਾ ਹੈ।
ਹਾਂ। ਹੋ ਜਾਂਦੇ। ਹੂੰ। ਹਾਂ ਜੀ। ਹਾਂ ਜੀ।
ਪੰਜ ਹੋਰ ਛੱਡ ਕੇ ਦਸ ਬਚ ਗਏ ਜੀ ਇੱਕ ਭੇਡ ਮਗਰ। ਜੇ ਸੌ ਭੇਡ ਰੱਖੀ ਹੈ ਤਾਂ ਦਸ ਲੱਖ ਰੁਪਇਆ ਸਾਲ ਦਾ ਹੋ ਗਿਆ।
ਹਾਂ ਹਾਂ। ਠੀਕ ਹੈ ਜੀ।
ਜਮਾ ਜੱਟੂ ਸੌਦਾ ਲਾਇਆ ਜੀ ਮੈਂ, ਬਿਨਾਂ ਕਾਪੀ ਪੈਨ ਚੱਕੇ ਤੋਂ।
ਠੀਕ ਹੈ ਜੀ।
ਘੱਟ ਤੋਂ ਘੱਟ ਵੈਸੇ ਤਾਂ ਹੋਰ ਬਚਦਾ, ਪਰ ਆਪਾਂ ਮੋਟਾ ਹੀ ਲਾ ਦਿਓ ਵੀ ਤਾਂ ਕਿ ਉਹ ਚੋਂ ਨਾ ਆਪਣਾ ਕੁਝ ਜਾਵੇ।
ਹਾਂ। ਠੀਕ ਹੈ ਜੀ। ਠੀਕ ਹੈ, ਬੱਕਰੀਆਂ ਚੋਂ ਫਿਰ ਕਿਵੇਂ ਕਿਵੇਂ ਕਮਾਈ, ਕਿੱਧਰ ਕਮਾਈ ਵੱਧ ਆ ਤੁਹਾਡੇ ਹਿਸਾਬ ਨਾਲ, ਬੱਕਰੀਆਂ ਜਾਂ ਫਿਰ ਭੇਡਾਂ 'ਚ?
ਬੱਕਰੀਆਂ ਚੋਂ ਜੀ, ਹਾਂ, ਬੱਕਰੀਆਂ ਨਾਲੋਂ ਤਾਂ ਜੀ ਭੇਡਾਂ 'ਚ ਕਮਾਈ ਜ਼ਿਆਦਾ ਆ। ਉਹਦੇ ਵਿੱਚ ਅਸੀਂ ਤਾਂ ਕਮਾਈ ਨਹੀਂ ਦੇਖੀ, ਐਵੇਂ ਕਹਿ ਦਈਏ ਜਦੋਂ ਸਾਨੂੰ ਕਮਾਈ ਨਹੀਂ ਹੋਈ।
ਅੱਛਾ ਜੀ। ਹਾਂਜੀ ਹਾਂਜੀ ਹਾਂਜੀ। ਠੀਕ ਆ।
ਤੇ ਉਹ ਚਲਾਇਆ ਸੀ ਜੀ ਅਸੀਂ ਸੱਤ ਅੱਠ ਮਹੀਨੇ, ਸਾਡਾ ਸੱਤ ਅੱਠ ਮਹੀਨੇ 'ਚ ਉਹਨੇ ਹੱਥ ਖੜੇ ਕਰਾਤੇ ਜੀ, ਉਲਟਾ ਲਾਸ ਪਾ ਕੇ ਗਈਆਂ ਸਾਨੂੰ, ਸਿੱਧੀ ਜੀ ਗੱਲ।
ਉਹ ਕਿੰਨਾ ਟਾਈਮ ਰੱਖਿਆ ਸੀਗਾ? ਹਾਂਜੀ। ਠੀਕ ਹੈ, ਲੋਸ ਪਾ ਕੇ ਗਏ ਆ।
ਇਹ ਸਾਨੂੰ ਵਿਚਾਰੀਆਂ ਪ੍ਰੋਫਿਟ ਦੇ ਰਹੀਆਂ ਨੇਗੀਆਂ, ਇਹਨਾਂ ਦੇ ਸਿਰ ਤੇ ਅਸੀਂ ਜਮਾ ਆਨੰਦ ਆ।
ਹਾਂਜੀ। ਠੀਕ।
ਉਹ ਮਤਲਬ ਜੇ ਬਰੀਡਿੰਗ ਦੇ ਤੌਰ ਤੇ ਕਰਦੇ ਹਾਂ ਤਾਂ ਵੱਧ ਬਣਦਾ, ਬਰੀਡਿੰਗ ਤੌਰ ਤੇ ਤਾਂ ਜ਼ਿਆਦਾ ਬਣਦਾ।
ਬਰੀਡਿੰਗ ਤੌਰ ਤੇ ਵੱਧ ਬਣਦਾ।
ਮੈਂ ਤਾਂ ਤੁਹਾਨੂੰ ਉਹ ਆਪਾਂ ਤਾਂ ਸਾਢੇ ਸੱਤ ਨਾਲ ਕੀਤਾ ਕਾਟ ਰੇਟ ਹੀ ਹੈ।
ਠੀਕ ਆ।
ਜੇ ਮੈਂ ਬਰੀਡਿੰਗ ਦੇ ਤੌਰ ਤੇ ਵੀ ਉਹ ਕਰਦੇ ਹਾਂ ਜੀ ਤਾਂ ਦਸ ਹਜ਼ਾਰ ਦਾ ਬੱਚਾ ਆਰਾਮ ਨਾਲ ਹੀ ਵਗ ਜਾਂਦਾ, ਤਾਂ ਤਾਂ ਚਾਲੀ ਬਣਦਾ ਜ਼ਿਆਦਾ ਬਚਦਾ।
ਹੂੰ। ਠੀਕ ਹੈ ਜੀ।
ਆਪਾਂ ਉਹ ਉੱਥੇ ਨਹੀਂ ਜਾਂਦੇ, ਹਾਂ ਫਿਰ ਕਮਾ ਸਕਦੇ, ਪਰ ਆਪਾਂ ਉਹ ਨਾ ਮੰਨੋ, ਆਪਾਂ ਰਿਐਲਿਟੀ ਤੇ ਜਾਓ, ਕਿਉਂ ਹਰੇਕ ਤੋਂ ਬਰੀਡਿੰਗ ਦਾ ਕੰਮ ਨਹੀਂ ਮਤਲਬ ਨਹੀਂ ਹੁੰਦਾ,
ਠੀਕ ਹੈ, ਵੀਹ ਤੱਕ ਕਮਾ ਸਕਦੇ ਹਾਂ, ਠੀਕ ਹੈ, ਵੀਹ ਕਮਾ। ਹਾਂ, ਉਹ ਨਾ ਮੰਨਿਆ ਰਿਐਲਿਟੀ ਦੇ ਉੱਪਰ ਨਹੀਂ ਹੁੰਦਾ ਜੀ। ਠੀਕ ਹੈ, ਮਹਿੰਗਾ ਵੀ ਨਹੀਂ ਵਿਕਦਾ ਹਰੇਕ ਤੋਂ।
ਮਹਿੰਗਾ ਵੀ ਨਹੀਂ ਵਿਕਦਾ। ਮੰਨ ਲਓ ਜੇ ਜਮੇ ਰਫ ਟੱਪ ਸੌਦਾ ਕਰਨਾ ਵੀ ਆਪਾਂ ਕਿਸੇ ਨੂੰ ਨਹੀਂ ਡਿੱਕਣਾ, ਆਪਾਂ ਤਾਂ ਤੁਰਤ ਜਾਣਾ ਤੇ ਇਕੱਠੇ ਪੈਸੇ ਲੈ ਕੇ ਆਉਣੇ ਨਹੀਂ।
ਹੂੰ। ਹਾਂ।
ਮੈਂ ਤਾਂ ਉਹ ਸੌਦਾ ਦੱਸਿਆ ਜੀ, ਦਸ ਹਜ਼ਾਰ ਰੁਪਇਆ ਤਾਂ ਵੀ ਇੱਕ ਭੇਡ ਸਾਲ ਦਾ ਬਚਾਉਂਦੀ ਹੈ।
ਠੀਕ ਹੈ ਜੀ। ਠੀਕ। ਠੀਕ ਹੈ ਜੀ।
ਹਾਂਜੀ ਬਿਲਕੁਲ ਜੀ, ਬਿਲਕੁਲ ਕਰਨਾ ਚਾਹੀਦਾ ਜੀ।
ਨਵੇਂ ਬੰਦੇ ਨੂੰ ਇਹ ਕੰਮ ਕਰਨਾ ਚਾਹੀਦਾ ਜਾਂ ਫਿਰ ਨਹੀਂ ਕਰਨਾ ਚਾਹੀਦਾ ਜੀ?
ਮੈਂ ਕਹਿੰਦਾ ਬਾਹਰ ਜਾਣ ਦੀ ਬਜਾਏ ਇੱਥੇ ਰਹਿ ਕੇ ਇਦਾਂ ਦੇ ਫਾਰਮ ਪਾ ਕੇ ਇੱਥੇ ਹੀ ਬੰਦੇ ਨੂੰ ਆਪਦਾ ਬਿਜ਼ਨਸ ਕਰਨਾ ਚਾਹੀਦਾ।
ਹਾਂ। ਹੂੰ।
ਬਾਹਰ ਵੀ ਜਾ ਕੇ ਆਪਾਂ ਕੰਮ ਕਰਦੇ ਹਾਂ, ਉੱਥੇ ਅਠਾਰਾਂ ਘੰਟੇ ਕਰਦੇ ਹਾਂ, ਇੱਥੇ ਅਸੀਂ ਮੰਨ ਲਾ ਚਾਰ ਘੰਟੇ ਵੀ ਕੰਮ ਨਹੀਂ ਨਾ ਚ ਕਰਦੇ।
ਹਾਂਜੀ ਹਾਂਜੀ ਹਾਂਜੀ। ਹਾਂ।
ਅਸੀਂ ਸਵੇਰੇ ਪੱਠੇ ਪਾ ਜਾਂਦੇ ਹਾਂ, ਪਾਣੀ ਪਾ ਜਾਂਦੇ ਹਾਂ, ਦੋ ਵਜੇ ਦੁਬਾਰੇ ਪੱਠੇ ਪਾਉਣੇ ਆ, ਪਾਣੀ, ਬਸ।
ਠੀਕ ਹੈ। ਠੀਕ ਹੈ, ਬਸ ਜੀ, ਇੰਨਾ ਕੰਮ ਹੈ।
ਹਾਂ, ਬਸ ਇੱਕ ਘੰਟਾ ਲਾ ਕੇ ਤੁਸੀਂ ਸਵੇਰੇ ਸਫਾਈ ਕਰ ਜੋ ਫਾਰਮ ਦੀ, ਨਾਲ ਹੀ ਜਦੋਂ ਆਉਂਦੇ ਪੱਠੇ ਪਾਉਣ, ਬਸ ਇੰਨਾ ਹੀ ਕੰਮ ਆ, ਹੋਰ ਇੱਥੇ ਕੰਮ ਹੀ ਨਹੀਂ ਜੀ ਕੋਈ।
ਠੀਕ। ਠੀਕ ਠੀਕ ਹੈ ਬਾਈ ਜੀ। ਕਿਹੜੇ ਕਿਹੜੀਆਂ ਗੱਲਾਂ ਦਾ ਆਪਾਂ ਧਿਆਨ ਰੱਖੀਏ ਨਵਾਂ ਬੰਦਾ?
ਹਾਂ ਹਾਂਜੀ, ਜਿਹੜਾ ਨਵਾਂ ਫਾਰਮ ਬੰਦਾ ਕਰਦਾ ਜੀ, ਇੱਕ ਤਾਂ ਉਹ ਮਾਲ ਸਾਡਾ ਮੰਨਣਾ ਵੀ ਮੰਡੀ ਤੋਂ ਨਾ ਲਵੇ।
ਹੂੰ। ਹੂੰ। ਮੰਡੀ ਤੋਂ ਨਾ ਲਵੇ, ਠੀਕ ਹੈ ਜੀ।
ਹਾਂ, ਕਿਉਂ ਉਹਦਾ ਕਾਰਨ ਕੀ ਹੈ, ਜਾਂ ਮਤਲਬ ਉਹ ਕਿਸੇ ਚੰਗੇ ਫਾਰਮ ਫਾਰਮ ਵਾਲੇ ਤੋਂ ਮਾਲ ਲਵੇ ਜਿਹਦੇ ਕੋਲੇ ਚੰਗਾ ਫਾਰਮ ਪਾਇਆ ਹੋਇਆ।
ਹੂੰ। ਠੀਕ ਹੈ ਜੀ।
ਉਹਦਾ ਕਾਰਨ ਕਾਰਨ ਇਹ ਹੈ ਜੀ, ਮਤਲਬ ਜਿਹੜੀ ਵੈਕਸੀਨ ਹੈ ਉਹ ਹੋਈ ਹੋਣੀ ਚਾਹੀਦੀ ਹੈ ਮਾਲ ਦੇ, ਮਾਲ ਵੈਕਸੀਨੇਟਡ ਹੋਣਾ ਚਾਹੀਦਾ।
ਹੂੰ। ਹਾਂਜੀ। ਜ਼ਰੂਰੀ ਆ।
ਠੀਕ ਹੈ ਜੀ।
ਠੀਕ ਆ।
ਕਾਰਨ ਕੀ ਹੈ, ਜਿਹੜਾ ਮੰਡੀ ਤੇ ਮਾਲ ਉਹਦਾ ਆਪਾਂ ਨੂੰ ਪਤਾ ਨਹੀਂ ਜੀ ਵੈਕਸੀਨੇਸ਼ਨ ਹੈ ਜਾਂ ਨਹੀਂ, ਤੇ ਜੇ ਕਿਸੇ ਟਰੇਡਰ ਤੋਂ ਲੈਂਦੇ ਹੋ ਤੁਸੀਂ, ਵਪਾਰੀ ਤੋਂ, ਉਹਨੇ ਗਲ ਫੜਿਆ ਤੇ ਗਾਹਾਂ ਫੜਾਉਣਾ, ਉਹਨੇ ਕੋਈ ਵੈਕਸੀਨ ਨਾਲ ਉਹਨੂੰ ਮਕਸਦ ਨਹੀਂ।
ਹਾਂ, ਸਹੀ ਗੱਲ ਹੈ ਜੀ। ਹਾਂ, ਫੜਾਉਣਾ ਹੈ।
ਹੁਣ ਅਸੀਂ ਆਪਦੇ ਫਾਰਮ ਤੇ ਇੰਨਾ ਲੱਖਾਂ ਦਾ ਮਾਲ ਰੱਖਿਆ, ਠੀਕ ਹੈ, ਹੁਣ ਮਤਲਬ ਅਸੀਂ ਵੈਕਸੀਨ ਕਰਕੇ ਰੱਖਦੇ ਹਾਂ ਤਾਂ ਹੀ ਸਾਡਾ ਫਾਰਮ ਸਕਸੈਸਫੁਲ ਹੋਊਗਾ।
ਠੀਕ ਹੈ ਜੀ। ਹਾਂ ਜੀ। ਠੀਕ ਹੈ ਜੀ। ਹੂੰ।
ਹੁਣ ਸਾਡੇ ਪੀ ਪੀ ਆਰ
ਅੱਛਾ, M F D, H S B Q ਤੇ E T plus T T, sheeppox.
ਠੀਕ ਹੈ।
ਇਹ ਸੱਤ ਪ੍ਰਕਾਰ ਦੀ ਵੈਕਸੀਨ ਆ ਸਾਰੀ ਲੱਗੀ ਹੋਈ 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 ਹੈ।
ਹੋਈ ਹੋਈ ਆ।
ਤੇ ਜੇ ਕਿਸੇ ਨੂੰ ਅਸੀਂ ਮਾਲ ਦਿੰਨੇ ਆ ਤਾਂ ਉਹਨੂੰ ਅਸੀਂ ਕਹਿੰਦੇ ਆ ਭਾਈ ਆਹ ਵੈਕਸੀਨ ਨੇੜੇ ਲੱਗ ਰਹੀ ਹੈ, ਇਹਨੂੰ ਤੁਸੀਂ ਲਾ ਦਿਓ।
ਇਹਨੂੰ ਲਾ।
ਜਿਵੇਂ ਸਾਥੋਂ ਮਾਲ ਲੈ ਕੇ ਗਏ ਇੱਕ ਪਾਰਟੀ, ਅਸੀਂ ਉਹਨਾਂ ਨੂੰ ਕਿਹਾ ਵੀ ਵੈਕਸੀਨ ਸਾਰੀ ਹੋਈ ਹੋਈ ਹੈ, ਮਹੀਨਾ ਕਰਾਇਆ ਜਾਂਦਾ ਭਾਈ ਈਟੀ ਪਲੱਸ ਟੀ ਦੇਖੋ ਛੇ ਮਹੀਨਿਆਂ ਬਾਅਦ ਹੀ ਲਾਉਣੀ ਪੈਂਦੀ ਹੈ ਜੀ।
ਠੀਕ ਹੈ ਜੀ, ਫੜਾਉਣ ਵਾਲਾ ਕੰਮ ਨਹੀਂ ਕਰਦੇ ਵੀ ਚੱਕ ਕੇ ਫੜਾਤੀ।
ਨਾ ਜੀ ਨਾ। ਹਾਂਜੀ, ਤੇ ਪੀਪੀਆਰ ਤਿੰਨ ਸਾਲ ਬਾਅਦ ਹੀ ਹੈ ਤੇ ਦੂਜੀਆਂ ਸਾਲ ਬਾਅਦ ਨੇ। ਕੋਈ ਬਾਹਲਾ ਵੱਡਾ ਔਖਾ ਕੰਮ ਨਹੀਂ, ਕੋਈ ਸਬ ਕੱਟ ਹੈ, ਕੋਈ ਆਈਐਮ ਹੈ, ਬਸ ਸਿੱਧਾ ਟੀਕਾ ਲਾਉਣਾ, ਕੋਈ ਚਮੜੀ ਖਿੱਚ ਕੇ ਲਾਉਣਾ। ਤੇ ਅਸੀਂ ਉਹਨਾਂ ਨੂੰ ਕਿਹਾ ਭਾਈ ਮਹੀਨੇ ਬਾਅਦ ਤੁਸੀਂ ਇਹਨੂੰ ਕਰ ਦਿਓ।
ਠੀਕ ਹੈ।
ਤੇ ਜਦੋਂ ਕਿ ਇਹ ਮਤਲਬ ਹੋਰ ਕਿਤੋਂ ਤੁਸੀਂ ਟਰੇਡਰ ਤੋਂ ਮਾਲ ਲਓਗੇ ਜਾਂ ਮੰਡੀ ਤੋਂ, ਉਹ ਵੈਕਸੀਨ ਹੋਈ ਨਹੀਂ ਹੁੰਦੀ। ਕਈ ਵਾਰੀ ਜਿਵੇਂ ਪੀਪੀਆਰ ਬੜੀ ਖਤਰਨਾਕ ਬਿਮਾਰੀ ਹੈ ਭੇਡਾਂ ਬੱਕਰੀਆਂ ਦੀ, ਉਹ ਆ ਗਈ ਤੇ ਉੱਥੇ ਲਾਸ ਹੋ ਸਕਦਾ, ਫਿਰ ਬੰਦਾ ਕਹਿੰਦਾ ਜੀ ਸਾਨੂੰ ਪ੍ਰੋਫਿਟ ਨਹੀਂ ਹੋਇਆ।
ਠੀਕ ਹੈ। ਪ੍ਰੋਫਿਟ ਨਹੀਂ ਹੋਇਆ।
ਹੋਰ ਇਹ 'ਚ ਕਿਸੇ ਚੀਜ਼ ਦਾ ਧਿਆਨ ਰੱਖਣ ਦੀ ਲੋੜ ਨਹੀਂ, ਵੈਕਸੀਨ ਦਾ ਧਿਆਨ ਰੱਖਣ ਦੀ ਬਹੁਤ ਲੋੜ ਹੈ। ਜਿਹਨੇ ਫਾਰਮ ਕਰਨਾ, ਸਕਸੈਸਫੁਲ ਫਾਰਮ ਚਲਾਉਣਾ ਜੀ।
ਠੀਕ ਹੈ ਜੀ।
ਹੋਰ ਕੁਝ ਨਹੀਂ, ਸੌ ਕੁ ਰੁਪਿਆ ਖਰਚਾ ਇੱਕ ਨਗ ਤੇ ਆਉਂਦਾ।
ਇੱਕ ਨਗ।
ਆਪਾਂ ਸੌ ਰੁਪਿਆ ਲਾ ਕੇ ਆਪਣਾ ਪੱਚੀ ਹਜ਼ਾਰ ਦਾ ਤੀਹ ਹਜ਼ਾਰ ਦਾ ਨਗ ਸੇਫ ਹੋ ਗਿਆ।
ਸਹੀ ਗੱਲ ਹੈ ਜੀ।
ਠੀਕ ਹੈ ਜੀ ਗੱਲ। ਤੇ ਮਤਲਬ ਇੱਕ ਸੌ ਰੁਪਈਏ ਨਾਲ ਜੇ ਆਪਾਂ ਇੱਕ ਰੁਪਿਆ ਅਸੀਂ ਵੈਸੇ ਇੱਕ ਦਿਨ ਦਾ ਕੱਢਦੇ ਹਾਂ, ਜਿਵੇਂ ਖਰਚੇ 'ਚ ਪਾਇਆ ਹੋਇਆ ਜਿਹੜਾ ਤੁਹਾਨੂੰ ਦੱਸਿਆ, ਤਾਂ ਤਿੰਨ ਸੌ ਪੈਂਹਠ ਦਿਨ ਹੁੰਦੇ ਆ ਸਾਲ ਦੀ, ਤਾਂ ਤਿੰਨ ਸੌ ਪੈਂਹਠ ਰੁਪਈਏ ਨਿਕਲ ਗਏ। ਪਰ ਇੱਕ ਰੁਪਈਏ ਨਾਲ ਤਿੰਨ ਸੌ ਪੈਂਹਠ ਨਿਕਲਦਾ, ਖਰਚਾ ਸੌ ਰੁਪਈਏ। ਸਾਰੀਆਂ ਵੈਕਸੀਨਾਂ ਅਸੀਂ ਮਿਲਾ ਕੇ ਦੇਖਿਆ, ਵਿੱਚ ਹੀ ਆਪਾਂ ਪਹਾੜਾ ਪਾ ਕੇ।
ਠੀਕ ਹੈ ਜੀ, ਪੱਕਾ ਕੰਮ ਕਰੀ ਬੈਠੇ ਹੋ, ਕੱਲਾ ਕੱਲਾ ਰੁਪਈਏ ਰੁਪਈਏ ਹਿਸਾਬ ਰੱਖੀ
ਹਿਸਾਬ ਨਾਲ ਹੀ ਚੱਲਦਾ ਜੀ ਕੰਮ, ਕੰਮ ਹਿਸਾਬ ਨਾਲ ਚੱਲਦਾ ਜੀ। ਉਹ ਚੋਂ ਬਚਦੇ ਆ, ਮਤਲਬ ਆਪਾਂ ਇੱਕ ਰੁਪਈਆ ਅਸੀਂ ਪਾ ਕੇ ਪਾਇਆ ਹੋਇਆ ਜਿਹੜਾ ਤੁਹਾਨੂੰ ਖਰਚਾ ਦੱਸਿਆ ਜੀ ਉਹ ਚ।
ਠੀਕ ਹੈ ਜੀ। ਦਵਾਈਆਂ ਕਿੰਨੀਆਂ ਆਉਂਦੀਆਂ ਨੇ ਇਹਨਾਂ ਦੀਆਂ ਬਈ ਮਹੀਨੇ ਦੀਆਂ?
ਨਹੀਂ, ਦਵਾਈ ਹੋਰ ਕੋਈ ਲੋੜ ਨਹੀਂ ਜੀ।
ਹੋਰ ਕੋਈ
ਨਹੀਂ, ਹੋਰ ਅਸੀਂ ਕੋਈ ਦਵਾਈ ਨਹੀਂ ਲਾਈ ਐਵੇਂ ਕਹਿੰਦੇ। ਹਾਂ, ਵੈਕਸੀਨ ਅਸੀਂ ਉੱਕਣ ਨਹੀਂ ਦਿੰਦੇ।
ਹਾਂ।
ਵੈਕਸੀਨ ਅਸੀਂ ਜਿਵੇਂ ਪਤਾ ਵੀ ਆਪਣਾ ਆਪਾਂ ਮਤਲਬ ਪੰਦਰਾਂ ਦਿਨ ਮਹੀਨਾ ਰਹਿ ਗਿਆ, ਅਸੀਂ ਨਹੀਂ ਪਤਾ ਮਹੀਨਾ ਪਹਿਲਾਂ ਹੀ ਲਾ ਦਈਏ ਦੁਬਾਰੇ ਵੀ ਉਹ ਆਉਣ ਤੋਂ, ਤਾਂ ਪੰਦਰਾਂ ਦਿਨ ਪਹਿਲਾਂ ਅਸੀਂ ਲਾਉਣੀ ਲਾਉਣੀ ਵੀ ਉਹ ਉਹਦੀ ਡੇਟ ਖਤਮ ਹੋਣ ਤੋਂ।
ਠੀਕ।
ਦੂਜੀ ਵੈਕਸੀਨ ਪਹਿਲਾਂ ਕਰ ਦੇਣੀ ਹੈ।
ਹਾਂਜੀ।
ਕਿਉਂ ਇੱਕ ਇਹ ਕਾਰਨ ਕੀ ਹੈ ਜੀ, ਜਿੱਥੇ ਮਾਰ ਪੈਂਦੀ ਹੈ ਨਵੇਂ ਫਾਰਮਰ ਨੂੰ, ਨਵਾਂ ਫਾਰਮ ਕਰਦਾ ਉਹ ਕੀ ਕਰਦੇ ਜੀ, ਕਈ ਕਿਸੇ ਟਰੇਡਰ ਕੋਲੇ ਜਾਂਦਾ ਜੀ, ਲੈ ਅਸੀਂ ਤੁਹਾਡੇ ਹੁੰਦੇ ਵੈਕਸੀਨ ਕਰ ਦਿੰਦੇ ਹਾਂ।
ਹਾਂ।
ਵੈਕਸੀਨ ਉਹਨੇ ਕਰਤੀ ਜੀ, ਚੌਦਾਂ ਦਿਨ ਤਾਂ ਵੈਕਸੀਨ ਕੰਮ ਹੀ ਨਹੀਂ ਕਰਦੀ, ਚੌਦਾਂ ਦਿਨਾਂ ਤੋਂ ਬਾਅਦ ਉਹ ਕੰਮ ਕਰਨਾ ਸ਼ੁਰੂ ਕਰਦੀ ਹੈ।
ਠੀਕ ਹੈ ਜੀ।
ਫਿਰ ਇੱਕ ਵੈਕਸੀਨ ਤੋਂ ਦੂਜੇ ਵੈਕਸੀਨ ਦਾ ਜਿਹੜਾ ਡਿਫਰੈਂਸ ਆਪ ਚ ਇੱਕੀ ਦਿਨ ਦਾ ਹੋਣਾ ਚਾਹੀਦਾ।
ਇੱਕੀ ਦਿਨ ਦਾ ਹੋਣਾ ਚਾਹੀਦਾ।
ਤੇ ਜੇ ਛੇ ਸੱਤ ਵੈਕਸੀਨਾਂ ਲਾਉਣੀਆਂ, ਚਾਰ ਪੰਜ ਮਹੀਨਿਆਂ ਚ ਤਾਂ ਵੈਕਸੀਨ ਹੀ ਹੋਊ ਜੀ।
ਠੀਕ ਹੈ।
ਤੇ ਕਿੱਥੋਂ ਉਹ ਲਾ ਦੂਗਾ ਟਰੇਡਰ, ਉਹਨੇ ਬਸ ਹੁੰਦੇ ਤੁਹਾਡੇ ਤੁਹਾਨੂੰ ਮੂਰਖ ਬਣਾਤਾ ਲਾ।
ਮੂਰਖ ਬਣਾ।
ਠੀਕ ਹੈ, ਮਤਲਬ ਇਸ ਚੀਜ਼ ਤੋਂ ਜ਼ਰੂਰ ਬਚੋ, ਮਾਲ ਵੈਕਸੀਨੇਟਡ ਲਓ, ਮਹਿੰਗਾ ਸਸਤੇ ਦੀ ਕੋਈ ਗੱਲ ਨਹੀਂ, ਦੋ ਰੁਪਏ ਤੁਹਾਡਾ ਉਹ ਸੇਫ ਹੈ।
ਠੀਕ ਹੈ ਜੀ।
ਹਾਂ, ਹੋਰ ਇਹ ਚ ਕੋਈ ਦਿੱਕਤ ਨਹੀਂ ਆਉਂਦੀ, ਅਸੀਂ ਇਕੱਲੀ ਵੈਕਸੀਨ ਕੀਤੀ ਹੋਈ ਹੈ, ਹੋਰ ਸਾਨੂੰ ਕੋਈ ਦਿੱਕਤ ਨਹੀਂ ਆਈ ਨਾ, ਅਸੀਂ ਹੋਰ ਹੋਰ ਉਹ ਕਰਨ ਦੀ ਲੋੜ ਨਹੀਂ। ਹਾਂ, ਜਦੋਂ ਵੈਕਸੀਨ ਕਰਨੀ ਹੈ ਬਸ ਉਹਦੇ ਨਾਲ ਤੁਸੀਂ ਆਪਣਾ ਜਿਹੜਾ ਹੈਗਾ ਲੀਵਰ ਟੌਨਿਕ ਦੇ ਸਕਦੇ।
ਲੀਵਰ ਟੌਨਿਕ।
ਹਾਂ, ਉਹ ਐ ਜਿਹੜੀ ਵੈਕਸੀਨ ਕਰਦੇ ਆ ਉਹ ਕਈ ਵਾਰ ਲੀਵਰ ਤੇ ਸਟ੍ਰੈਸ ਪਾਉਂਦੀ, ਬਸ ਲੀਵਰ ਟੌਨਿਕ ਨਾਲ ਦੇ ਦਿਓ ਦੂਸਰੇ ਦਿਨ, ਹੋਰ ਕੁਝ ਨਹੀਂ ਦੇਣ ਦੀ ਲੋੜ।
ਜੇ ਆਪਾਂ ਇਹਦੀ ਉੱਨ ਦੀ ਗੱਲਬਾਤ ਕਰੀਏ, ਇਹਦਾ ਕਿਵੇਂ ਕਰਦੇ ਹੋ, ਕਿੰਨੇ ਟਾਈਮ ਬਾਅਦ ਇਹਨੂੰ ਉਹ ਕਰਦੇ ਹੋ, ਕੱਟ ਦਿਓਗੇ, ਵਿਕਦੀ ਬੁਕਦੀ ਹੈ ਕਿ
ਹਾਂਜੀ, ਨਹੀਂ? ਉੱਨ ਨਹੀਂ, ਉੱਨ ਦਾ ਕੋਈ ਰੇਟ ਨਹੀਂ ਜੀ।
ਉੱਨ ਦਾ ਕੋਈ ਰੇਟ ਠੀਕ ਆ।
ਉੱਨ ਦੇ ਤੌਰ ਤੇ ਨਾ ਕੋਈ ਪਾਲੋ। ਉੱਨ ਦਾ ਕੋਈ ਰੇਟ ਨਹੀਂ, ਐਵੇਂ ਕਹਿ ਦਈਏ ਉੱਨ ਤਾਂ ਤੁਸੀਂ ਨਾ ਮੰਨੋ।
ਠੀਕ ਹੈ।
ਦਸ ਰੁਪਏ ਰੇਟ ਆ, ਵੀਹ ਰੁਪਏ ਉਹਦਾ ਕੀ ਕੁਛ ਨਹੀਂ ਹੈਗਾ, ਕੋਈ ਰੇਟ ਨਹੀਂ ਹੈਗਾ। ਅੱਗੇ ਰੇਟ ਹੁੰਦੇ ਸੀ, ਹੁਣ ਕੋਈ ਰੇਟ ਨਹੀਂ।
ਹੂੰ।
ਉੱਨ ਤਾਂ ਮੰਨੋ ਨਿੱਲ।
ਹਾਂ।
ਤੇ ਪਰ ਅਸੀਂ ਇਹ ਛੇ ਮਹੀਨਿਆਂ ਬਾਅਦ ਕੱਟਦੇ ਹਾਂ ਜੀ, ਸਾਲ 'ਚ ਦੋ ਵਾਰੀ ਕੱਟੀ ਜਾਂਦੀ ਹੈ। ਅੱਗੇ ਕੱਟੀ ਜਾਂਦੀ ਸੀ ਕੈਂਚੀਆਂ ਨਾਲ, ਹੁਣ ਕੈਂਚੀਆਂ ਵਾਲਾ ਕੰਮ ਖਤਮ ਹੈ ਜੀ, ਹੁਣ ਤਾਂ ਇਲੈਕਟ੍ਰੋਨਿਕ ਮਸ਼ੀਨਾਂ ਹੈਗੀਆਂ, ਤੇ ਉਹ ਬਸ ਸਾਰਾ ਮਿੰਟ ਹੀ ਪੰਜ ਲਾਉਂਦੀ ਹੈ ਜੀ ਇੱਕ ਭੇਡ ਦੇ, ਬਸ ਐਂ ਫੇਰ ਦੋ ਤੁਸੀਂ, ਬਸ ਉੱਨ ਕੱਟੀ ਗਈ, ਕੋਈ ਡਿਫੀਕਲਟ ਪਾਰਟ ਨਹੀਂ ਹੈਗਾ।
ਹਾਂਜੀ।
ਤੇ ਉਹ ਮਸ਼ੀਨ ਆਉਂਦੀ ਹੈ, ਜੇ ਕਿਸੇ ਨੂੰ ਦਿੱਕਤ ਹੈ ਵੀ ਮਸ਼ੀਨ ਸਾਡੇ ਕੋਲੇ ਨਹੀਂ, ਤਾਂ ਅਸੀਂ ਵੀ ਉਹਨੂੰ ਮੁਹੱਈਆ ਕਰਾ ਦਿਆਂਗੇ, ਕੋਈ ਗੱਲ ਨਹੀਂ। ਠੀਕ ਹੈ ਜੀ। ਹਾਂ, ਜਿਹੜਾ ਵੀ ਬੰਦਾ ਰੱਖਦਾ, ਉਹਨੇ ਕਿਤੋਂ ਵੀ ਮਾਲ ਲਿਆ ਹੋਵੇ, ਅਸੀਂ ਉਹਨੂੰ ਮੁਹੱਈਆ ਕਰਾ ਦਿਆਂਗੇ, ਕੋਈ ਗੱਲ ਨਹੀਂ ਮਸ਼ੀਨ।
ਠੀਕ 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 ਹੈ ਬਾਈ। ਬਾਸ ਬੂਸ ਦਾ ਕਿਵੇਂ ਕਰ ਦੋਗੇ? ਨਮਾਉਣ ਨਮਾਉਣ ਦਾ ਕਦੋਂ ਨਮਾਉਂਦੇ ਹੋ ਇਹਨਾਂ ਨੂੰ, ਕੀ ਗੱਲਬਾਤ ਹੁੰਦੀ?
ਹਾਂ, ਨਵਾਉਣਾ ਜੀ ਬਸ ਉੱਨ ਕੱਟ ਕੇ ਜੀ ਉਦੋਂ ਕੇਰਾ ਨਵਾ ਦਿਓ, ਊਂ ਤਾਂ ਲੋੜ ਹੈ ਨਹੀਂ।
ਹਾਂਜੀ। ਉਹ ਉਹ ਨਹੀਂ ਲੋੜ ਹੈਗੀ।
ਚਲੋ ਜੇ ਕੋਈ ਬੰਦਾ ਸ਼ੌਕੀਨ ਆ ਵੀ।
ਠੀਕ ਆ। ਜਿਵੇਂ ਲਿਬੜੀ ਰਹਿੰਦੀ ਆ ਭੇਡ, ਮੰਨ ਲਓ ਆਹ ਦੇਖ ਸਾਹਮਣੇ ਪਈ ਹੈਗੀ, ਇਹਦਾ ਕਿਵੇਂ ਕਰੋਗੇ ਫਿਰ ਬਾਈ?
ਹਾਂਜੀ ਹਾਂਜੀ ਹਾਂਜੀ।
ਹੈਂ?
ਨਹੀਂ, ਇਹ ਇਹ ਹੋਰ ਹੈ ਜੀ, ਜਿਵੇਂ ਹੁਣ ਇਹ ਹੈ, ਜਦੋਂ ਉੱਨ ਕੱਟਤੀ ਆਪਾਂ ਕੇਰਾ ਨਵਾਤੀ ਛੇ ਮਹੀਨਿਆਂ ਬਾਅਦ, ਜ਼ਰੂਰਤ ਨਹੀਂ।
ਹਾਂਜੀ। ਹੂੰ ਹੂੰ ਹਾਂ, ਛੇ ਮਹੀਨੇ ਜ਼ਰੂਰਤ ਨਹੀਂ।
ਪਰ ਜੇ ਕੋਈ ਬੰਦੇ ਬੰਦੇ ਨੂੰ ਸ਼ੌਂਕ ਜ਼ਿਆਦਾ ਵੀ ਮਤਲਬ ਆਪਾਂ ਸੁਨੱਖੀ ਐਂ ਰਹੇ, ਤੇ ਦੇਖੋ ਤਾਂ ਆਪਾਂ ਵੀ ਨਹਾਉਂਦੇ ਜੀ ਮਿੱਟੀ ਮਿੱਟੀ, ਹਾਂ ਤਾਂ ਨਵਾ ਸਕਦਾ, ਮਤਲਬ ਹੋਰ ਜ਼ਿਆਦਾ ਸੋਹਣੀ ਲੱਗਦੀ ਹੈ।
ਹਾਂ, ਉਹ ਨਮਾ ਸਕਦਾ। ਹਾਂਜੀ, ਹੋਰ ਜ਼ਿਆਦਾ ਸੋਹਣੀ ਲੱਗਦੀ।
ਜੇ ਇਹਨਾਂ ਨੂੰ ਹੁਣ ਨਵਾ ਦਿਆਂਗੇ ਜੇ ਜਮਾਂ ਚਿੱਟੀਆਂ ਨਿਕਲ ਆਉਣਗੀਆਂ ਦੁੱਧ ਵਰਗੀਆਂ।
ਚਿੱਟੇ ਨਿਕਲ, ਸਹੀ ਗੱਲ ਹੈ।
ਹਾਂ, ਉਹ ਮਤਲਬ ਮਤਲਬ ਠੀਕ ਰਹਿੰਦਾ।
ਹਾਂ ਹਾਂ
ਹੁਣ ਸਾਡੇ ਤਾਂ ਉਰੇ ਟੂਟੀ ਦਾ ਪਾਣੀ ਆਉਂਦਾ, ਅਸੀਂ ਤੇ ਇਹੀ ਵਰਤਦੇ ਹਾਂ, ਦੂਜੀ ਮੋਟਰ ਨਹੀਂ।
ਹਾਂ,
ਤੇ ਦੂਜੀ ਮੋਟਰ ਹੋਵੇ ਤੁਸੀਂ ਮਹੀਨੇ ਬਾਅਦ ਨਵਾ ਦਿਓ, ਪੰਦਰਾਂ ਦਿਨਾਂ ਬਾਅਦ ਨਵਾ ਦਿਓ, ਕੋਈ ਚੱਕਰ ਨਹੀਂ, ਉਹਨਾਂ ਨੂੰ ਸੁਨੱਖੀ ਬਣ ਜਾਂਦੀ ਸੋਹਣੀ।
ਸੁਨੱਖੀ ਬਣ ਜਾਂਦੀ, ਸੋਹਣੀ ਲੱਗਦੀ ਹੈ ਨਾ।
ਉਹ ਕੇਅਰ ਜ਼ਿਆਦਾ ਹੋਵੇ ਚੰਗੀ ਗੱਲ ਹੈ, ਉਹ ਸੋਹਣਾ ਲੱਗਦਾ ਜਾਨਵਰ, ਬਸ ਇਹ ਚੀਜ਼ ਹੈ ਜੀ।
ਹਾਂ, ਸਹੀ ਗੱਲ ਹੈ ਜੀ। ਚਲੋ ਠੀਕ ਹੈ ਬਾਈ ਜੀ, ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ।
ਹਾਂਜੀ,
ਠੀਕ ਹੈ ਜੀ, ਭੇਡਾਂ ਦੇਖੀਆਂ ਵਧੀਆ ਕੁਆਲਿਟੀ ਦੀਆਂ।
ਠੀਕ ਹੈ ਵੀਰ ਜੀ। ਹਾਂਜੀ, ਠੀਕ ਹੈ ਜੀ।
ਹੋਰ ਕੋਈ ਗੱਲਬਾਤ ਰਹੇਗੀ ਤਾਂ ਆਪਾਂ ਕਰ ਸਕਦੇ ਹਾਂ।
ਹਾਂ, ਬਸ ਜੀ, ਹੋਰ ਸਾਡੇ ਵੱਲੋਂ ਤਾਂ ਇਹੀ ਹੈ ਮਤਲਬ ਵੀ ਜਿਹੜੇ ਬੰਦਾ ਨੇ ਕੋਈ ਵੀ ਇਹ ਕੰਮ ਕਰਨਾ ਹੈ, ਇਹ ਕੋਈ ਲਾਸ ਵਾਲਾ ਸੌਦਾ ਨਹੀਂ, ਰਫ ਟਫ ਸੌਦਾ ਹੈ।
ਹੂੰ ਹੂੰ ਹਾਂ ਜੀ। ਹਾਂਜੀ ਹਾਂਜੀ
ਜ਼ਮੀਨ 'ਤੇ ਲਾਇਆ ਪੈਸਾ, ਭੇਡ 'ਤੇ ਲਾਇਆ ਪੈਸਾ, ਇਹ ਦੋਨੇ ਕਮਾਈ ਦੇ ਸਾਧਨ ਨੇ।
ਹਾਂਜੀ ਹਾਂਜੀ, ਸਹੀ ਗੱਲ ਹੈ।
ਚਾਹੇ ਜ਼ਮੀਨ ਗਹਿਣੇ ਲੈ ਲਓ, ਚਾਹੇ ਬੈ ਲੈ ਲਓ, ਉਹਨੇ ਕਮਾਈ ਦੇਣੀ ਹੈ। ਇਹੀ ਕੰਮ ਭੇਡ ਦਾ, ਜ਼ਮੀਨ ਵਾਲਾ ਸੌਦਾ ਹੈ।
ਠੀਕ ਹੈ,
ਜਿਨ੍ਹਾਂ ਨੇ ਵੀ ਭੇਡਾਂ ਰੱਖੀਆਂ ਨੇ, ਉਹਨਾਂ ਨੇ ਚੰਗੀ ਚੰਗੀ ਪੈਲੀ ਵੈ ਲਈ ਹੈ।
ਠੀਕ ਹੈ। ਹੂੰ, ਸਹੀ ਗੱਲ ਹੈ।
ਬੱਕਰੀਆਂ ਵਾਲਾ ਮੈਂ ਕੋਈ ਨਹੀਂ ਦੇਖਿਆ ਜਿਹਨੇ ਪੈ ਲਈ ਬਹਿ ਲਈ ਹੋਵੇ। ਇੱਥੇ ਮੇਰੇ ਕੋਲ ਵੀ ਆਇਆ ਇੱਕ ਬੱਕਰੀਆਂ ਵਾਲਾ ਬੰਦਾ ਫਾਰਮ 'ਤੇ, ਉਹ ਕਹਿੰਦਾ ਜੀ ਮੈਂ ਬੱਕਰੀਆਂ ਰੱਖੀਆਂ ਹੋਈਆਂ, ਪਰ ਮੈਂ ਭੇਡਾਂ ਵਾਲੇ ਕਈ ਬੰਦੇ ਨੇ ਪੈਲੀ ਬੈ ਲਈ ਦੇਖਿਆ, ਪਰ ਬੱਕਰੀਆਂ ਵਾਲੇ ਨਹੀਂ ਦੇਖੀ। ਉਹਨੇ ਆਪ ਹੀ ਕਿਹਾ, ਮੈਂ ਨਹੀਂ ਉਹਨੂੰ ਕਿਹਾ।
ਠੀਕ ਹੈ।
ਸੋ ਇਸ ਕਰਕੇ ਇਹਦਾ ਫਾਰਮ ਕਰਨ ਨਾਲ ਕਰਨਾ ਬਿਹਤਰ ਹੈ ਮੇਰੇ ਹਿਸਾਬ 'ਚ ਬਾਹਰ ਜਾਣ ਨਾਲੋਂ।
ਹੂੰ, ਠੀਕ ਹੈ ਜੀ। ਹੂੰ ਜੀ, ਬਾਹਰ ਜਾਣ ਨਾਲ ਹੈ, ਬਾਹਰ ਜਾਣ ਨਾਲ।
ਹਾਂ, ਜਿਵੇਂ ਹੁਣ ਕਰੇਜ ਹੋ ਰਿਹਾ ਜੀ, ਗੁਜਰਾਤ ਦੇ ਲੋਕ ਹੈ, ਉਹ ਬਿਜ਼ਨਸ ਕਰਨਾ ਆਪਦਾ ਪਸੰਦ ਕਰਦੇ ਆ, ਬਾਹਰ ਜਾਣਾ ਪਸੰਦ ਨਹੀਂ ਕਰਦੇ, ਨਾ ਉਹ ਨੌਕਰੀ ਕਰਨੀ ਪਸੰਦ ਕਰਦੇ।
ਸਹੀ ਗੱਲ ਹੈ, ਸਹੀ ਗੱਲ ਹੈ,
ਸੋ ਸਾਡੇ ਲੋਕ ਮਤਲਬ ਉੱਥੇ ਜਾ ਕੇ ਅਠਾਰਾਂ ਘੰਟੇ ਕੰਮ ਕਰਦੇ, ਇੱਥੇ ਚਾਰ ਘੰਟੇ ਕਰਨ ਨੂੰ ਤਿਆਰ ਨਹੀਂ, ਪਤਾ ਨਹੀਂ ਕਿਉਂ ਇੱਦਾਂ ਹੈ।
ਸਹੀ ਗੱਲ ਹੈ, ਸਹੀ ਗੱਲ, ਸਹੀ ਗੱਲ ਹੈ ਜੀ।
ਸੋ ਮੇਰਾ ਖਿਆਲ ਹੈ ਵੀ ਸਾਨੂੰ ਇੱਥੇ ਰਹਿ ਕੇ ਆਪਾਂ ਨੇ ਜਿਹੜੇ ਇਹ ਸਹਾਇਕ ਧੰਦੇ ਆ ਉਹ ਅਪਣਾ ਕੇ ਚੰਗਾ ਬਿਜ਼ਨਸ ਚਲਾ ਕੇ ਇੱਥੇ ਕਮਾਈ ਵਧੀਆ ਕਰਨੀ ਚਾਹੀਦੀ ਹੈ।
ਜੀ ਚਲੋ ਠੀਕ ਹੈ ਬਾਈ ਜੀ, ਹਾਂ,
ਤੁਸੀਂ ਸਾਡੇ ਆਪਣਾ ਪੰਜਾਬ ਸ਼ੀਪ ਫਾਰਮ 'ਤੇ ਆਏ ਸਮਾਂ ਕੱਢ ਕੇ, ਤੁਹਾਡਾ ilti Lana ਚੈਨਲ ਦਾ ਸਾਡੇ ਵੱਲੋਂ ਬਹੁਤ ਬਹੁਤ ਧੰਨਵਾਦ ਤੇ ਤੁਹਾਡੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਧੰਨਵਾਦ, ਧੰਨਵਾਦ, ਧੰਨਵਾਦ। ਠੀਕ ਹੈ, ਠੀਕ ਹੈ ਬਾਈ, ਧੰਨਵਾਦ।
ਠੀਕ ਹੈ ਜੀ,
ਠੀਕ ਹੈ ਬਾਈ ਜੀ, ਵੀਡੀਓ ਕਿਵੇਂ ਲੱਗੀ ਬਾਈ ਜੀ ਕਮੈਂਟ ਕਰਕੇ ਜਰੂਰ, ਇੱਕ ਕਮੈਂਟ ਜਰੂਰ ਕਰ ਦਿਓ ਬਾਈ ਦੇ ਵਾਸਤੇ ਵੀ ਤੁਹਾਨੂੰ ਬਾਈ ਦੀਆਂ ਗੱਲਾਂ ਕਿਵੇਂ ਲੱਗੀਆਂ ਹਨਾ, ਤੇ ਕਰ ਦਿਓ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ, ਲਾਈਕ। ਧੰਨਵਾਦ।
ਧੰਨਵਾਦ ਜੀ।